ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਯੰਗ ਫਾਰਮਰ ਚੈਨਲ। ਮੈਂ ਜਗਮੀਤ ਸਿੰਘ ਭਲਾਈਆਣਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਤੇ ਆਪਣੇ ਚੈਨਲ ਤੇ ਬਾਈ ਤੁਸੀਂ ਪੰਜਾਬ ਦੇ ਬੱਕਰੀ ਪਾਲਕਾਂ ਦੀਆਂ ਵੀਡੀਓ ਦੇਖਦੇ ਰਹਿੰਦੇ ਹੋ। ਪਿਛਲੇ ਕਈ ਸਾਲਾਂ ਤੋਂ ਆਪਾਂ ਲੱਗੇ ਹੋਏ ਆ ਪੰਜਾਬੀ ਬੀਟਲ ਦੀਆਂ ਵੀਡੀਓ ਬਣਾਉਣ। ਤੇ ਪਿਛਲੇ ਸਾਲ ਆਪਾਂ ਇਸ ਫਾਰਮ ਤੇ ਆਏ ਸੀਗੇ, ਬਾਈ sheramuraadwala ਭੋਮਗੜ੍ਹ ਪਿੰਡ ਆ ਫਾਜ਼ਿਲਕਾ ਜ਼ਿਲ੍ਹੇ ਦਾ। ਬਾਈ ਸ਼ੇਰੇ ਨੂੰ ਤੁਸੀਂ ਜਾਣਦੇ ਹੋ ਹਨਾ, ਵੀਡੀਓ ਨੂੰ ਵੀ ਬਹੁਤ ਪਿਆਰ ਦਿੱਤਾ। ਸੈਦੋਕੇ ਬਲੱਡ ਲਾਈਨ ਤੇ ਕੰਮ ਕਰਨ ਵਾਲਾ ਬਾਈ ਸ਼ੇਰਾ ਪੁਰਾਣਾ ਬੱਕਰੀ ਪਾਲਕ ਆ। ਜਦੋਂ ਵੀ ਸੈਦੋਕੇ ਬਲੱਡ ਲਾਈਨ ਦੀ ਗੱਲ ਆਉਂਦੀ ਆ ਤਾਂ ਬਾਈ ਪੰਮੇ ਤੋਂ ਬਾਅਦ ਬਾਈ ਸ਼ੇਰੇ ਦਾ ਨਾਮ ਆਉਂਦਾ ਹੈਗਾ, ਕਿਉਂਕਿ ਉਹਨਾਂ ਨੇ ਪਿਛਲੇ ਚੌਦਾਂ ਪੰਦਰਾਂ ਸਾਲਾਂ ਤੋਂ ਇਸ ਬਲੱਡ ਲਾਈਨ ਤੇ ਮਿਹਨਤ ਨਾਲ ਕੰਮ ਕੀਤਾ, ਦਿਨ ਰਾਤ ਇੱਕ ਕਰਕੇ ਇਹੋ ਜਿਹੇ ਜਾਨਵਰ ਤਿਆਰ ਕੀਤੇ ਨੇ ਜਿਨ੍ਹਾਂ ਦਾ ਅਜੇ ਤੱਕ ਵੀ ਕੋਈ ਤੋੜ ਨਹੀਂ। ਵਜਨ ਅਤੇ ਕੱਦਾਂ ਦੇ ਮੁਕਾਬਲੇ ਦੇ ਵਿੱਚ ਬਾਈ ਸ਼ੇਰੇ ਦਾ ਰਿਕਾਰਡ ਰਿਹਾ। ਤੇ ਅੱਜ ਵੀ ਬਾਈ ਨੇ ਜਿਹੜਾ ਇੱਕ ਬੱਚਾ ਦਿਖਾਉਣਾ ਹੈਗਾ ਉਹ ਬਹੁਤ ਹੀ ਚੰਗਾ ਤਿਆਰ ਹੋਇਆ, ਦੋ ਦੰਦ ਤੇ ਉਹਦੀ ਹਾਈਟ ਤੇ ਸਾਰਾ ਕੁਝ ਆਪਾਂ ਦੱਸਾਂਗੇ ਕਿੰਨੀ ਹਾਈਟ ਹੋਈ ਆ। ਬਾਈ ਦੇ ਘਰ ਦਾ ਜੰਪਲ ਬੱਚਾ ਤੇ ਸੈਦੋਕੇ ਬਲੱਡ ਲਾਈਨ ਦਾ ਬੱਚਾ। ਆਜੋ ਬਾਈ ਸ਼ੇਰੇ ਨਾਲ ਕਰਦੇ ਆਂ ਗੱਲਾਂ ਬਾਤਾਂ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਇਹ ਜ਼ਰੂਰ ਦੱਸਿਓ, ਪੂਰੀ ਵੀਡੀਓ ਜ਼ਰੂਰ ਦੇਖਿਓ ਤੇ ਜਾਨਵਰ ਬਾਈ ਦੇ ਕਿਵੇਂ ਲੱਗੇ, ਬਾਈ ਦੀ ਮਿਹਨਤ ਕਿਵੇਂ ਲੱਗੀ ਇਹ ਜ਼ਰੂਰ ਦੱਸਿਓ ਤੇ ਆਪਣੇ ਚੈਨਲ ਨੂੰ ਇਦਾਂ ਹੀ ਪਿਆਰ ਦਿੰਦੇ ਰਹੋ। ਆਜੋ ਬਾਈ ਨਾਲ ਕਰਨੇ ਆ ਗੱਲਬਾਤ। ਲਓ ਜੀ, ਆ ਗਏ ਆਪਾਂ ਬਾਈ ਸ਼ੇਰ ਸਿੰਘ ਕੋਲ ਤੇ ਆਜੋ ਕਰਾਉਣੇ ਆ ਗੱਲਾਂ ਬਾਤਾਂ ਜੀ। ਬਾਈ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ੍ਰੀ ਅਕਾਲ ਬਾਈ ਜੀ। ਸਤਿ ਸ੍ਰੀ ਬਹੁਤ ਵਧੀਆ, ਕਿਰਪਾ ਦਾ।
ਠੀਕ ਠਾਕ ਹੋ?
ਹਾਂਜੀ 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 ਹਾਂਜੀ।
ਤੇ ਕਿਵੇਂ ਚੱਲ ਰਿਹਾ ਜੀ ਕੰਮਕਾਰ?
ਕੰਮ ਠੀਕ ਹੈ ਜੀ, ਬਾਈ ਪੰਮੇ ਤੇ ਉੱਪਰ ਵਾਲੇ ਦੀ ਕਿਰਪਾ ਹੈ।
ਬਹੁਤ ਬਾਈ ਮੈਸੇਜ ਆਉਂਦੇ ਹੁੰਦੇ ਸੀ, ਕਮੈਂਟ ਆਉਂਦੇ ਸੀਗੇ ਕਿ ਬਾਈ ਸਾਲ ਹੋ ਗਿਆ ਬਾਈ ਸ਼ੇਰੇ ਦੀ ਵੀਡੀਓ ਕਦੋਂ ਆਊਗੀ ਹਨਾ। ਤੇ ਅੱਜ ਉਹ ਉਡੀਕ ਆਪਾਂ ਖਤਮ ਕਰ ਦੇਣੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਪਹਿਲਾਂ ਜਿਹੜੀ ਆਪਾਂ ਸਾਲ ਪਹਿਲਾਂ ਵੀਡੀਓ ਕੀਤੀ ਸੀਗੀ ਜੀ, ਕਿੰਨਾ ਕੁ ਜ਼ਿਆਦਾ ਪਿਆਰ ਮਿਲਿਆ ਲੋਕਾਂ ਦਾ ਉਹ ਵੀਡੀਓ ਤੋਂ ਬਾਅਦ?
ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਬਹੁਤ ਪਿਆਰ ਮਿਲਿਆ ਜੀ ਲੋਕਾਂ ਨੂੰ, ਅੱਜ ਤੱਕ ਵੀ ਬਹੁਤ ਫੋਨ ਲਾਉਂਦੇ।
ਹਾਂਜੀ
ਹਾਂਜੀ ਹਾਂਜੀ। ਤੇ ਮਤਲਬ ਕਿ ਕਈ ਬੰਦਿਆਂ ਨੇ ਫੋਨ ਵੀ ਲਾਏ ਆ, ਬਾਈ ਜੀ ਦੁਬਾਰਾ ਵੀਡੀਓ ਕਦੋਂ ਕਰੋਗੇ, ਤੁਸੀਂ ਵੀਡੀਓ ਕਰੋ, ਵੀ ਤੁਹਾਡੀ ਵੀਡੀਓ ਦੇਖਣ 'ਚ ਥੋੜਾ ਇੰਟਰਸਟ ਵੱਧ ਰੱਖਦੇ ਨਾ, ਵੀ ਵਧੀਆ ਮਜ਼ਾ ਆਉਂਦਾ ਕਹਿੰਦੇ।
ਹਾਂਜੀ ਹਾਂਜੀ ਹਾਂਜੀ। ਬਹੁਤ ਭਰਾਵਾਂ ਨੂੰ ਤੁਹਾਡਾ ਨੰਬਰ ਉਹ ਵੀਡੀਓ ਤੋਂ ਬਾਅਦ ਹੀ ਮਿਲਿਆ ਹਨਾ, ਪਹਿਲਾਂ ਨੰਬਰ ਨਹੀਂ ਸੀ ਕਿਸੇ ਕੋਲ।
ਹਾਂ, ਮਿਲ ਮਿਲਿਆ। ਬਾਕੀ ਜਿਹੜੇ ਭਰਾ ਵੀਡੀਓ ਬਣਾਉਂਦੇ ਆ ਜੀ, ਉਹਨਾਂ ਦੇ ਮੈਨੂੰ ਬਹੁਤ ਫੋਨ ਆਏ ਆ, ਬਾਈ ਜੀ ਸਾਨੂੰ ਵੀ ਮੌਕਾ ਦਿਓ।
ਹਾਂਜੀ
ਮੈਂ ਕੋਈ ਗੱਲ ਨਹੀਂ ਜੀ, ਦਿਆਂਗੇ।
ਹਾਂਜੀ। ਬਾਈ ਜਿਹੜੇ ਬੱਕਰੀਆਂ ਦੇ ਸ਼ੌਂਕੀ ਆ ਬੰਦੇ ਬੀਟਲ ਦੇ ਹਨਾ, ਉਹ ਉਡੀਕਦੇ ਰਹਿੰਦੇ ਆ ਕਿ ਬਾਈ ਸ਼ੇਰਾ ਕਿਹੜਾ ਜਾਨਵਰ ਤਿਆਰ ਕਰੀ ਜਾਂਦਾ, ਕੀ ਕੀ ਜਾਨਵਰ ਰੱਖਿਆ ਬਾਈ ਨੇ, ਅੱਗੇ ਬਰੀਡਰ ਕਿਹੜਾ ਤਿਆਰ ਕਰ ਰਹੇ ਆ।
ਹਾਂਜੀ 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 ਹਾਂਜੀ।
ਬਹੁਤ ਭਰਾ ਪੁੱਛਦੇ ਹੁੰਦੇ ਆ। ਤੇ ਅੱਜ ਦੱਸਿਓ ਫਿਰ ਕੀ ਦਿਖਾ ਰਹੇ ਹੋ ਬਾਈ?
ਅੱਜ ਬੱਚਾ ਦਿਖਾ ਰਹੇ ਹਾਂ ਆਪਾਂ, ਦੋ ਦੰਦ ਹੈ ਬੱਚਾ, ਯਾਨੀ ਕਿ ਦੋ ਬੱਚੇ ਤਿਆਰ ਕਰੇ ਆਪਾਂ ਦੋ ਦੋ ਦੰਦ ਜੀ।
ਹਾਂਜੀ
ਤੇ ਜਿਹੜੀਆਂ ਪੱਠਾਂ ਤਿਆਰ ਕਰੀਆਂ ਪਿਛਲੀ ਵੀਡੀਓ 'ਚ ਆਪਾਂ ਦਿਖਾਈਆਂ ਸੀ, ਖੀਰੀਆਂ ਪੱਠਾਂ ਜਮਾਂ ਛੋਟੀਆਂ ਛੋਟੀਆਂ ਪੱਠਾਂ ਦਿਖਾਈਆਂ ਸੀ, ਅੱਜ ਉਹ ਦੋ ਦੋ ਦੰਦ ਪੱਠਾਂ ਨੇ।
ਠੀਕ ਹੈ ਜੀ। ਜਿਹੜੀਆਂ ਖੀਰੀਆਂ ਪੱਠਾਂ ਸੀ ਉਦੋਂ। ਹਾਂਜੀ ਹਾਂਜੀ।
ਉਹ ਪੱਠਾਂ ਤੇ ਦੋ ਦੰਦ ਦੋ ਬੱਕਰੇ ਵਧੀਆ ਬੱਚੇ ਤਿਆਰ ਕਰੇ ਆ ਜੀ, ਉਹ ਤੁਹਾਨੂੰ ਦਿਖਾਉਣ ਜਾ ਰਹੇ ਹਾਂ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਆਜੋ ਫਿਰ ਬਾਈ ਦਿਖਾਇਓ ਹਨਾ, ਗੱਲਾਂ ਬਾਤਾਂ ਵੀ ਕਰਾਂਗੇ ਨਾਲ ਨਾਲ ਜਾਨਵਰ ਵੀ ਦਿਖਾਵਾਂਗੇ। ਤੇ ਬਾਈ ਹੋਰੀ ਵੀ ਆਏ ਆ ਇੱਧਰ, ਜਿਹੜੇ ਬਾਈ ਸ਼ੇਰੇ ਦੇ ਮਿੱਤਰ ਨੇ, ਸ਼ਾਗਿਰਦ ਨੇ ਹਨਾ ਜੀ। ਤੇ ਦਿਖਾਓਗੇ ਫਿਰ ਬਾਈ ਬੱਕਰਾ?
ਹਾਂਜੀ ਹਾਂਜੀ ਹਾਂਜੀ।
ਆਜੋ।
ਬਿਲਕੁਲ ਬਿਲਕੁਲ ਬਿਲਕੁਲ।
ਲਓ ਜੀ, ਤੁਹਾਨੂੰ ਹੁਣ ਦਿਖਾਉਣੇ ਆ ਬਾਈ ਸ਼ੇਰੇ ਦੇ ਘਰ ਦਾ ਜੰਪਲ ਬੱਚਾ।
ਤੇ ਜਿਹੜਾ ਦੋ ਦੰਦ ਆ ਹਨਾ, ਜਦੋਂ ਆਪਾਂ ਬਾਈ ਪਹਿਲਾਂ ਵੀਡੀਓ ਕੀਤੀ ਸੀ ਉਦੋਂ ਇਹ ਛੋਟਾ ਜਿਹਾ ਸੀ ਬੱਚਾ ਹਨਾ।
ਇਹ ਇਹਦਾ ਜਨਮ ਸੀ ਸਤਾਈ ਮਾਰਚ ਦਾ ਜੀ, ਮੈਨੂੰ ਅਜੇ ਵੀ ਯਾਦ ਹੈ, ਸਤਾਈ ਮਾਰਚ ਦਾ ਜਨਮ ਸੀਗਾ।
ਠੀਕ ਹੈ ਜੀ।
ਜਦੋਂ ਪਿਛਲੀ ਵੀਡੀਓ ਕਰੀ ਉਹਦੇ ਤੇ ਚਾਰ ਕੁ ਮਹੀਨਿਆਂ ਦਾ ਬੱਚਾ ਸੀ।
ਹਾਂਜੀ ਹਾਂਜੀ। ਉਦੋਂ ਬਾਈ ਮੰਗਿਆ ਕਿੰਨੇ ਕੁ ਬੰਦਿਆਂ ਨੇ ਸੀਗਾ ਵੀਡੀਓ 'ਚ ਦੇਖ ਕੇ?
ਕਾਫੀ ਮੰਗਿਆ ਸੀ। ਜਿਹੜਾ ਬੱਚਾ ਆਪਾਂ ਵੇਚਿਆ ਸੀ ਉਹਦੇ ਬਾਰੇ ਵੀ ਅੱਜ ਵੀ ਵੀਡੀਓ ਫੋਨ ਆ ਰਹੇ ਲੋਕਾਂ ਦੇ ਕਿ ਬਾਈ ਉਹ ਬੱਚਾ ਦਵਾ ਦਿਓ।
ਹਾਂਜੀ ਹਾਂਜੀ ਹਾਂਜੀ
ਜਦੋਂ ਆਪਾਂ ਦੇਤਾ ਜੀ, ਆਪਣਾ ਤਾਂ ਹੱਕ ਹੀ ਨਹੀਂ ਬਣਦਾ ਕਿਸੇ ਨੂੰ ਕਹਿਣ ਦਾ ਵੀ ਤੁਸੀਂ ਵੇਚੋ, ਹੈ ਨਾ ਜੀ।
ਹਾਂਜੀ ਹਾਂਜੀ।
ਜੇ ਆਪਾਂ ਉਹਨਾਂ ਨੂੰ ਦੇਤਾ ਤੇ ਉਹ ਜਾਣਨ ਉਹਨਾਂ ਦਾ ਕੰਮ ਜਾਣੇ ਜੀ।
ਠੀਕ ਹੈ ਜੀ। ਲਓ ਬਾਈ ਦਿਖਾਇਓ ਬੱਚਾ, ਕੱਢਦੇ ਆਪਾਂ ਬਾਹਰ ਹਨਾ।
ਹਾਂਜੀ।
ਤੇ ਦੋ ਦੰਦ ਬੱਕਰਾ ਇਹ। ਬਾਕੀ ਇਹਦੀ ਡਿਟੇਲ, ਹਾਈਟ, ਮਦਰ ਫਾਦਰ ਆਪਾਂ ਸਾਰਾ ਬਾਈ ਹੋਰਾਂ ਤੋਂ ਜਿਹੜਾ ਪੁੱਛਾਂਗੇ। ਤੇ ਪੱਕੇ ਲੋਹੇ ਰੰਗ ਦੇ ਵਿੱਚ ਆ ਬਾਈ ਇਹ। ਬਾਈ ਦੱਸਿਓ ਜੀ ਇਹ ਆਪਣੇ ਕਿਹੜੇ ਬੱਕਰੇ ਦਾ ਬੱਚਾ ਹੈਗਾ, ਕੀ ਡਿਟੇਲ ਇਹਦੀ ਹੁਣ?
ਇਹ ਬਾਈ ਜੀ ਭੂਤ ਦਾ ਬੱਚਾ ਤੇ ਇਹਦੀ ਮਾਂ ਹੈਗੀ ਬੂੰਦੀ।
ਹਾਂਜੀ। ਠੀਕ ਹੈ ਜੀ।
ਤੇ ਡੇਟ ਮੈਂ ਤੁਹਾਨੂੰ ਇਹਦੀ ਦੱਸ ਦਿੱਤੀ ਤੇਈ ਮਾਰਚ, ਸਤਾਈ, ਹਾਂ ਸਤਾਈ ਮਾਰਚ ਦਾ, ਸੌਰੀ ਸਤਾਈ ਮਾਰਚ ਦਾ ਇਹਦਾ ਜਨਮ ਹੈ।
ਸਤਾਈ ਮਾਰਚ ਦਾ ਜਨਮ ਹੈ ਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਬਾਈ ਕੀ ਹਾਈਟ ਕਰ ਗਿਆ ਹੁਣ, ਜਿਹੜੀ ਸਹੀ ਫੀਤੇ ਵਾਲੀ ਹਾਈਟ ਹੈ ਇਹਦੀ?
ਹਾਈਟ ਤਾਂ ਦੇਖੋ ਜੀ, ਹੁਣ ਬਿਨਾਂ ਵੇਖੇ ਤਾਂ ਲੋਕ ਬਿਆਲੀ ਨੂੰ ਵੀ ਸੰਤਾਲੀ ਕਹੀ ਜਾਂਦੇ ਐ, ਤੇ ਆਪਾਂ ਫੀਤਾ ਲਾ ਲੈਂਦੇ ਹਾਂ, ਕੋਈ ਚੱਕਰ ਨਹੀਂ, ਫੀਤਾ ਲਾ ਲਓ ਤੁਸੀਂ, ਐਡੀ ਕੋਈ ਗੱਲ ਨਹੀਂ।
ਹਾਂਜੀ ਹਾਂਜੀ। ਠੀਕ ਹੈ ਜੀ। ਅੱਗੇ ਬਾਈ ਵੀਡੀਓ 'ਚ ਰਹਿ ਗਏ ਸੀ ਜਦੋਂ ਬਾਈ ਨੇ ਪੱਠਾਂ ਦੀ ਹਾਈਟ ਦੱਸੀ ਸੀ ਨਾ, ਬਾਹਲੇ ਭਰਾ ਕਹਿੰਦੇ ਸੀ, ਕਹਿੰਦੇ ਫੀਤਾ ਨਹੀਂ ਲਾਇਆ, ਹਾਈਟ ਘੱਟ ਆ ਹਨਾ, ਕੈਮਰਾ ਉੱਚਾ ਨੀਵਾਂ ਕਰਕੇ ਵੀਡੀਓ ਬਣਾ ਲਈਆਂ।
ਹਾਂਜੀ ਹਾਂਜੀ ਹਾਂਜੀ। ਦੇਖੋ ਜੀ, ਆਪਾਂ ਤਾਂ ਝੂਠ ਬੋਲਣਾ ਨਹੀਂ।
ਤੇ ਆਹ ਬਾਈ ਕੈਮਰਾ ਹੁਣ ਜਿਹੜਾ ਹੈਗਾ ਬੱਕਰੇ ਦੇ ਬਰਾਬਰ ਆ ਮੋਬਾਈਲ, ਤੇ ਬਾਈ ਨੇ ਕੋਈ ਵੇਚਣਾ ਨੀਗਾ ਜਾਂ ਵੀ ਵੀਡੀਓ ਬਣਾ ਲਈ ਹਾਈਟ ਗਲਤ ਦੱਸਤੀ। ਤੇ ਅੱਜ ਫੀਤਾ ਲਵਾ ਕੇ ਬਾਈ ਤੋਂ ਵੀਡੀਓ ਬਣਾਵਾਂਗੇ। ਤੇ ਬੱਕਰੇ ਦੀ ਪਹਿਲਾਂ ਤੁਸੀਂ ਕੁਆਲਿਟੀ ਚੈੱਕ ਕਰ ਲਓ ਹਨਾ ਜੀ।
ਹਾਂਜੀ।
ਸਿੰਗ ਸੁੰਗ ਦਾ ਬਹੁਤ ਚੌੜਾ ਹੈਗਾ, ਦੇਖੋ ਇੱਧਰ। ਤੇ ਬਾਈ ਇਹ ਤੋਂ ਬੱਚੇ ਤਾਂ ਨਹੀਂ ਹਜੇ ਲਏ, ਬਰੀਡਿੰਗ ਤਾਂ ਨਹੀਂ ਲਈ ਵੀ?
ਨਹੀਂ ਨਹੀਂ, ਅਜੇ ਨਹੀਂ, ਅਜੇ ਤਾਂ ਦੋ ਦੰਦ ਬੱਚਾ ਹੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦੀ ਮਾਂ ਹੈਗੀ ਆ ਬੂੰਦੀ ਬੱਕਰੀ ਹਨਾ ਜੀ, ਜਿਹੜੀਆਂ ਬਾਈ ਕੋਲੇ ਵੱਡੀਆਂ ਬੱਕਰੀਆਂ ਨੇ ਲੱਡੂ ਬੂੰਦੀ, ਉਹਨਾਂ ਚੋਂ ਇਹਦੀ ਬੂੰਦੀ ਮਾਂ।
ਜੀ ਜੀ। ਹਾਂਜੀ।
ਤੇ ਪਿਓ ਇਹਦਾ ਬਾਈ ਆਪਣਾ ਭੂਤ ਹੀ ਹੈ ਜੀ।
ਭੂਤ ਹੈ, ਪੂਰਾ ਭੂਤ।
ਠੀਕ, ਪੂਰਾ ਭੂਤ।
ਹਾਂਜੀ ਹਾਂਜੀ ਹਾਂਜੀ।
ਲਓ ਜੀ ਦੇਖੋ ਬਾਈ ਹਨਾ, ਫਰੇਮ ਚੈੱਕ ਕਰੋ, ਕੱਲੀ ਹਾਈਟ ਨਹੀਂ ਬੱਕਰੇ ਦੀ, ਲੈਂਥ ਬਹੁਤ ਆ, ਗਰੋਥ ਬਹੁਤ ਆ ਜੀ। weight ਕਿੰਨਾ ਹੋਊਗਾ ਜੀ ਹੁਣ ਇਹਦਾ?
ਇਹ ਤਾਂ ਕੁਇੰਟਲ ਪਲੱਸ ਹੈ, ਜਿੱਥੇ ਮਰਜ਼ੀ ਲਾ ਲਓ, ਸਵਾ ਕੁ ਕੁਇੰਟਲ ਇੱਕ ਤੀਹ ਪੈਂਤੀ ਹੋਊਗਾ।
ਠੀਕ ਹੈ ਜੀ, ਕੁਆਂਟਲ ਪਲੱਸ weight ਹੈ ਇਹਦਾ।
ਜੀ ਜੀ।
ਬਾਕੀ weight ਹਜੇ ਜਿੰਨਾ ਮਰਜ਼ੀ ਪਾ ਲਓ, ਬੱਚਾ ਗਰੋਥ ਕਰ ਰਿਹਾ, ਹਾਈਟ ਕਰ ਰਿਹਾ।
ਹਾਂਜੀ।
ਤੇ ਬਾਈ ਆਈਡੀਆ ਕਿੱਥੋਂ ਤੱਕ ਜਾਊਗਾ ਜੀ ਕੱਦ ਦੇ ਵਿੱਚ ਇਹ?
ਦੇਖੋ ਜੀ, ਇਹ ਤਾਂ ਬਾਈ ਪੰਮਾ ਜੀ ਜ਼ੋਰ ਲਵਾਈ ਜਾਂਦੇ ਆ ਜਿੱਥੋਂ ਤੱਕ ਕਹਿਣਗੇ।
ਅੱਛਾ ਜੀ।
ਹਾਂਜੀ। ਜਿੱਥੇ
ਜਿਹੜੀ ਇੰਨੀ ਹਾਈਟ ਹੁੰਦੀ ਆ ਬਾਈ, ਇਹਦਾ ਕਾਰਨ ਕੀ ਹੈਗਾ? ਬਰੀਡ ਹੀ ਇਹੋ ਜਿਹੀ ਆ ਜਾਂ ਕੋਈ ਤੁਹਾਡੀ ਖੁਰਾਕ ਦੇ ਵਿੱਚ ਫਰਕ ਆ, ਸੰਭਾਲ ਦੇ ਵਿੱਚ ਫਰਕ ਹੈ ਜੀ?
ਬਾਈ ਬਾਈ ਜੀ ਸਭ ਤੋਂ ਪਹਿਲਾ ਨੰਬਰ ਤਾਂ ਹੈ ਬਰੀਡ, ਵੀ ਇਹ ਪਤਾ ਨਹੀਂ ਬਾਈ ਜੀ ਨੇ ਕਿਵੇਂ ਬਣਾਈ ਹੈ ਤੇ ਕੀ ਕਰਿਆ, ਰੱਬ ਜਾਣੇ ਜੀ ਜਾਂ ਉਹ ਜਾਣਦੇ, ਹੈ ਨਾ ਜੀ।
ਹਾਂਜੀ ਹਾਂਜੀ।
ਤੇ ਉਸ ਦੇ ਬਾਅਦ ਮਿਹਨਤ ਵੀ ਹੈ, ਮਿਹਨਤ ਵੀ ਮੈਨੂੰ ਬਾਈ ਪੰਮਾ ਜੀ ਨੇ ਕਰਵਾਈ ਹੈ। ਤੁਹਾਨੂੰ ਮੈਂ ਦੱਸਦਾ, ਹੁਣ ਲੋਕੀ ਪੁੱਛ ਵੀ ਲੈਂਦੇ ਆ ਬਾਈ ਯਾਰ ਤੁਸੀਂ ਕੀ ਪਾਉਣੇ ਆ, ਪਾਉਣ ਦਾ ਪਤਾ ਕੀ ਮੈਂ ਦੱਸਦਾ ਤੁਹਾਨੂੰ ਵੀ ਬਾਈ ਜੀ ਨੂੰ ਪਤਾ, ਉਹ ਮੈਨੂੰ ਦੱਸ ਦਿੰਦੇ ਵੀ ਹੁਣ ਇਹ ਸਟਾਰਟ ਕਰਦੇ ਆ ਪੰਦਰਾਂ ਦਿਨਾਂ ਵਾਸਤੇ, ਆ ਫਲਾਨੀ ਚੀਜ਼ ਬੰਦ ਕਰਕੇ ਅੱਗੇ ਇਹ ਸਟਾਰਟ ਕਰ।
ਠੀਕ ਹੈ ਜੀ। ਹਾਂਜੀ ਹਾਂਜੀ। ਨਾ ਬਾਈ ਪੰਮੇ ਨੂੰ ਮਾਣ ਆ ਬਾਈ ਸ਼ੇਰੇ ਤੇ ਕਿ ਬਾਈ ਸ਼ੇਰਾ ਕੁਝ ਕਰਕੇ ਦਿਖਾਊਗਾ, ਤੇ ਬਾਈ ਨੇ ਕਰਕੇ ਵੀ ਦਿਖਾਇਆ ਹਨਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ। ਇਹ ਹੁੰਦਾ ਤਾਂ ਹੈ ਹੀ ਜੀ, ਦੇਖੋ ਪਿਓ ਨੂੰ ਪੁੱਤ ਤੇ ਮਾਣ ਹੁੰਦਾ ਹੈ ਨਾ ਜੀ, ਵੀ ਗੁਰੂ ਨੂੰ ਚੇਲੇ ਤੇ ਮਾਣ।
ਹੂੰ। ਹਾਂਜੀ।
ਆਪਾਂ ਤਾਂ ਪਿਓ ਹੀ ਮੰਨਿਆ ਜੀ ਆਪਣਾ, ਆਪਣਾ ਉਸਤਾਦ ਹੈ ਜਿਹੜਾ ਪਿਓ ਵਰਗਾ, ਆਪਾਂ ਨੂੰ ਸਾਰਾ ਕੁਝ ਸਿਖਾਇਆ ਜਾਂਦਾ।
ਜੀ ਜੀ ਜੀ। ਬਿਲਕੁਲ ਬਾਈ, ਤੇ ਬਾਈ ਨੇ ਮੁੱਲ ਵੀ ਮੋੜ ਕੇ ਦਿਖਾਇਆ।
ਹਾਂਜੀ
ਇਹੋ ਜਿਹੇ ਜਾਨਵਰ ਆ ਹਨਾ ਹਰ ਬੰਦਾ ਨਹੀਂ ਤਿਆਰ ਕਰ ਸਕਦਾ। ਚੰਗੀਆਂ ਚੰਗੀਆਂ ਨਸਲਾਂ ਬਾਈ ਘਰਾਂ 'ਚ ਜੰਮ ਵੀ ਪੈਂਦੀ ਹੈ, ਪਰ ਸੰਭਾਲ ਦੇ ਪੱਖੋਂ ਵੀ ਮਰ ਜਾਂਦੀਆਂ ਨੇ।
ਜੀ ਜੀ।
ਬਾਈ ਦੀ ਖੁਰਾਕ ਕੀ ਰਹਿੰਦੀ ਹੈਗੀ ਹੈ ਬੱਚੇ ਦੀ, ਕੀ ਕੀ ਪਾਉਣੇ ਉਹਨੂੰ ਜੀ?
ਬਾਈ ਜੀ ਖੁਰਾਕ ਤਾਂ ਮੈਂ ਤੁਹਾਨੂੰ ਦੱਸਿਆ ਵੀ ਬਾਈ ਜੀ ਜਿਹੜੀ ਕਹਿੰਦੇ ਉਹ ਡੇਲੀ ਬਦਲਾਉਂਦੇ ਆ ਜੀ, ਪੰਦਰਾਂ ਦਿਨ ਬਾਅਦ ਕਹਿੰਦੇ ਆਹ ਬੰਦ ਕਰਕੇ ਆਹ ਪਾ ਦੇ, ਇਸ ਤਰ੍ਹਾਂ ਉਹ ਮਤਲਬ ਕਰਦੇ।
ਅੱਛਾ, ਠੀਕ ਹੈ ਜੀ।
ਜੇ ਇੱਕ ਖੁਰਾਕ ਪਾਉਣੀ ਉਹ ਤਾਂ ਲੋਕੀ ਜਿਵੇਂ ਆਮ ਹੀ ਪਾਉਂਦੇ ਜੀ, ਛੋਲੇ, ਕਣਕ, ਮੱਕੀ, ਛੋਲਿਆਂ ਦਾ ਛਿਲਕਾ, ਜੌਂ ਪਾ ਦਿੰਦੇ ਆ, ਕਿਸੇ ਟਾਈਮ 'ਚ ਬਾਜਰਾ ਪਾਤਾ ਜੀ, ਮਤਲਬ ਇਹੀ ਚੀਜ਼ਾਂ ਪਾਉਂਦੇ ਆ, ਹੋਰ ਕੀ ਖੁਰਾਕ ਪਾਉਣੀ ਐਕਸਟਰਾ ਨਹੀਂ।
ਹਾਂਜੀ। ਹੂੰ। ਹਾਂਜੀ। ਠੀਕ ਹੈ ਜੀ।
ਪਰ ਪਾਉਣ ਦਾ ਸਿਸਟਮ ਹੁੰਦਾ ਜੀ, ਜਿਹੜਾ ਢੰਗ ਹੁੰਦਾ।
ਢੰਗ ਹੁੰਦਾ ਜੀ।
ਜਿਵੇਂ ਬਾਈ ਜੀ ਮੈਨੂੰ ਕਹਿ ਦਿੰਦੇ ਵੀ ਆਹ ਪੰਦਰਾਂ ਦਿਨ ਪਾ ਲਈ ਨਾ, ਹਾਂ ਕਹਿੰਦੇ ਹੁਣ ਇਹਨੂੰ ਬੰਦ ਕਰ, ਦੂਜੀ ਪਾ, ਇਸ ਤਰ੍ਹਾਂ ਦਾ ਸਿਸਟਮ ਹੈ।
ਹੂੰ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਲਾਉਂਗੇ ਫੀਤਾ ਵੀ ਲਾਉਣਾ ਆਪਾਂ ਜੀ ਇਹਦੇ? ਦਿਖਾ ਦਿਓ ਜੀ।
ਫੀਤਾ ਲਾ ਲਾ ਦਿੰਦੇ, ਲਾ ਦਿੰਦੇ ਕੋਈ
ਲਓ ਜੀ ਬਾਈ, ਤੁਹਾਨੂੰ ਫੀਤਾ ਲਾ ਕੇ ਦਿਖਾਉਣੇ ਆ ਤਾਂ ਕਿ ਕੋਈ ਸ਼ੱਕ ਨਾ ਰਹੇ ਜੀ। ਦੇਖ ਲਓ ਇੱਧਰ ਫੀਤਾ ਲਾ ਕੇ ਆਪਾਂ ਇਹਦੀ ਹਾਈਟ ਨਾਪ ਰਹੇ ਆ ਬੱਕਰੇ ਦੀ, ਦੋ ਦੰਦ ਤੇ ਆ ਬਾਈ। ਤੇ ਆਹ ਦੇਖ ਲਓ ਜੀ, ਬਿਲਕੁਲ ਥੱਲਿਓ ਫੀਤਾ ਲੱਗਿਆ ਹਨਾ।
ਵਿੱਚ ਮੋੜ।
ਲਓ ਜੀ ਬਾਈ, ਕਿੰਨੀ ਬਣਦੀ ਹੈ ਹਾਈਟ ਸ਼ੇਰਾ ਜੀ?
ਇਹ ਅਠਤਾਲੀ ਬਣਦੀ ਵੈਸੇ, ਉਣੰਜਾ ਟੱਚ ਕਰਦਾ, ਅਠਤਾਲੀ ਬਣਦੀ।
ਅੜਤਾਲੀ ਇੰਚ। ਠੀਕ ਹੈ ਜੀ, ਬਿਲਕੁਲ ਅੜਤਾਲੀ ਇੰਚ ਫੀਤੇ ਵਾਲੀ ਹਾਈਟ ਆ ਬਾਈ।
ਹਾਂਜੀ ਹਾਂ।
ਬਾਈ ਇਹ ਸੇਲ ਤਾਂ ਨਹੀਂ ਕਰਨਾ ਬੱਕਰਾ?
ਨਾ ਜੀ ਨਾ, ਫੋ
ਕਈ ਬੰਦੇ ਕਹਿ ਦਿੰਦੇ ਨਾ, ਕਹਿੰਦੇ ਫੀਤੇ ਲਾ ਲਾ ਕੇ ਦਿਖਾਈ ਜਾਂਦੇ ਵੀ ਸੇਲ ਕਰਨਾ ਹੋਊਗਾ।
ਇਹ ਨਾ ਬਾਈ ਜੀ ਤੁਹਾਨੂੰ ਸਹੀ ਦੱਸ,
ਨਾ ਜੀ ਨਾ, ਕਿਸੇ ਕੋਈ ਬੰਦਾ ਮੈਨੂੰ ਨਾ ਕਿਰਪਾ ਕਰਕੇ ਫੋਨ ਵੀ ਨਾ ਕਰੇ, ਆਪਾਂ ਦੇਣਾ
ਫੀਤਾ ਲਾਉਣਾ ਨਹੀਂ ਸੀਗਾ ਬਾਈ ਜੀ ਇਹ, ਠੀਕ ਹੈ ਨਾ।
ਹਾਂਜੀ ਹਾਂਜੀ
ਲੋਕੀ ਕਹਿੰਦੇ ਯਾਰ ਕੋਲੇ ਖੜ ਕੇ ਨਾ ਬੱਕਰੇ ਦੇ ਪੰਤਾਲੀ ਹੁੰਦਾ, ਸੰਤਾਲੀ ਦੱਸ ਦਿੰਦੇ ਆ, ਅੜਤਾਲੀ ਦੱਸ ਦਿੰਦੇ ਆ, ਠੀਕ ਹੈ ਨਾ।
ਹਾਂਜੀ ਹਾਂਜੀ ਹਾਂਜੀ
ਇਹ ਫਿਰ ਵੱਡੇ ਉਸਤਾਦ ਨੇ ਕਿਹਾ ਵੀ ਐਤਕੀ ਜਦੋਂ ਵੀ ਕੋਈ ਤੁਸੀਂ ਬੱਕਰਾ ਲਾਂਚ ਕਰਨਾ ਕੋਈ ਵੀ ਹੈ ਯਾਨੀ ਕਿ, ਤੇ ਉਹ ਫੀਤਾ ਲਾ ਕੇ
ਹਾਂਜੀ ਹਾਂਜੀ।
ਵੀ ਦਿਖਾਉਣਾ ਫੀਤਾ ਲਾ ਕੇ।
ਦਿਖਾਉਣਾ ਅਗਲੇ ਨੂੰ, ਵੀ ਅੰਦਾਜ਼ਾ ਨਾਲ ਨਹੀਂ ਦੱਸਣਾ।
ਕਹਿੰਦਾ ਭਾਵੇਂ ਬਿਆਲੀ ਹੋ ਜੇ ਵੀ ਫੀਤਾ ਲਾਉਣਾ ਮੈਨੂੰ ਕਹਿੰਦੇ ਸੀਗੇ ਜੀ, ਤੇ ਇਹ ਤਾਂ ਆਪਾਂ ਫੀਤਾ ਲਾਇਆ, ਨਹੀਂ ਤਾਂ ਫੀਤੇ ਲਾਉਣ ਦੀ ਕੀ ਲੋੜ।
ਹਾਂ, ਠੀਕ ਹੈ ਜੀ। ਤੁਸੀਂ ਬਈ ਇੰਨੇ ਟਾਈਮ ਦੇ ਬੱਕਰੇ ਤਿਆਰ ਕਰ ਰਹੇ ਹੋ ਜੀ ਹਨਾ, ਤੇ ਹਰ ਵਾਰੀ ਮੰਨ ਲਓ ਹਾਈਟ ਵੀ ਵੱਧਦੀ ਹੈ ਬੱਕਰੇ ਦੀ, ਕੁਆਲਿਟੀ ਵੀ ਇੰਪਰੂਵ ਹੁੰਦੀ ਆ।
ਜੀ ਜੀ। ਹਾਂਜੀ ਹਾਂਜੀ।
ਇਹ ਬੱਕਰੇ 'ਚ ਕੀ ਲੱਗਦਾ ਹੈਗਾ ਕਿੱਥੋਂ ਤੱਕ ਜਾਊਗਾ ਅੱਠ ਦੰਦ ਤੇ ਜੀ?
ਦੇਖੋ ਜੀ ਟਾਰਗੇਟ ਤਾਂ ਇਹਦਾ ਹੈ ਬਾਈ ਜੀ ਦਾ ਬਹੁਤ ਉੱਚਾ, ਪਰ ਜਿੱਥੋਂ ਤੱਕ ਕਰਾਉਂਦੇ ਮਿਹਨਤ ਆਪਾਂ ਕਰਨੀ ਉਹ ਕਰਵਾਈ ਜਾਂਦੇ।
ਹਾਂਜੀ।
ਦੇਖੋ ਕਿੱਥੇ ਤੱਕ ਪੰਜਾਹ ਤਾਂ ਬਵੰਜਾ ਤੋਂ ਪਲੱਸ ਜਾਊਗਾ, ਜਿੱਥੇ ਮਰਜ਼ੀ ਲੈ ਜਾਓ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਜਾਏਗਾ, ਇਹ ਮੇਰੀ ਗਰੰਟੀ ਹੈ, ਇਹ ਬਵੰਜਾ ਤੋਂ ਪਲੱਸ ਜਿੱਥੇ ਮਰਜ਼ੀ ਕਰਵਾ ਦੇਣ ਉੱਥੇ ਜਾਊਗਾ।
ਅੱਠ ਦੰਦ ਤੇ ਬਵੰਜਾ ਪਲੱਸ ਜਾਊਗਾ। ਠੀਕ ਹੈ ਜੀ।
ਬਾਕੀ ਬਾਈ ਪੰਮਾ ਜੀ ਤੇ ਉੱਪਰ ਵਾਲਾ ਹੀ ਹੈ, ਉਹਨੂੰ ਪਤਾ।
ਇਹਦੀ ਇਹਦੀ ਮਾਂ ਦੀ ਕੀ ਹਾਈਟ ਹੈ ਜੀ?
ਇਹਦੀ ਮਾਂ ਬੂੰਦੀ ਹੈ, ਪੰਤਾਲੀ ਇੰਚ ਹਾਈਟ ਉਹਦੀ, ਪੰਤਾਲੀ ਪਲੱਸ ਆ।
ਪੰਤਾਲੀ ਇੰਚ ਦੀ ਬੱਕ, ਪੰਤਾਲੀ ਪਲੱਸ ਆ।
ਹਾਂਜੀ ਹਾਂ ਹਾਂਜੀ ਹਾਂਜੀ।
ਤੇ ਦਿਖਾਓਗੇ ਬਈ ਮਾਂ ਵੀ ਦਿਖਾਓ ਹਨਾ ਇਹਦੀ, ਨਾਲ ਇਹਦਾ ਬਈ ਪਿਓ ਤੇ ਮਾਂ ਦੋਨੋਂ।
ਜੀ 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 ਹਾਂਜੀ ਹਾਂ। ਪਹਿਲੇ ਇਹਦਾ ਪਿਓ ਦਿਖਾ, ਪਹਿਲੇ ਇਹਦਾ ਪਿਓ ਦਿਖਾ ਦਿੰਦੇ, ਨਾਲ ਮਾਂ ਵੀ ਦਿਖਾ, ਮਾਂ ਵੀ ਦਿਖਾ ਦਾਂਗੇ।
ਹਾਂ, ਪਿਓ ਤੇ ਮਾਂ ਦਿਖਾ ਦਿਓ ਜੀ।
ਹਾਂਜੀ।
ਤੇ ਬਾਕੀ ਬਈ ਹੁਣ ਬੱਚੇ ਬੁੱਚੇ ਕਦੋਂ ਆਉਣਗੇ ਆਪਣੇ ਕੋਲੇ?
ਬੱਚੀ ਬੱਚੇ ਫਰਵਰੀ ਚ ਆਉਣਗੇ ਸਾਰੇ।
ਫਰਵਰੀ 'ਚ।
ਹਾਂਜੀ ਹਾਂਜੀ। ਕੁਛ ਬੱਕਰੀਆਂ ਹੁਣ ਵੀ ਸੂਣ ਵਾਲੀਆਂ, ਪੰਜ ਸੱਤ ਬੱਕਰੀਆਂ।
ਠੀਕ ਹੈ। ਇਸ ਟਾਈਮ ਤਾਂ ਕੋਈ ਬੱਚਾ ਹੈ ਨਹੀਂ ਸੇਲ ਵਾਲਾ ਜੀ?
ਬੱਚੇ ਨਾ ਹੀ ਮੰਨੋ ਜੀ, ਮੰਗਣ ਵਾਲੇ ਬਹੁਤ ਬੱਚੇ ਭਰਾ ਮੰਗੇ ਆ ਕਈਆਂ ਨੇ, ਫਿਰ ਆਪਾਂ ਉਹਨਾਂ ਨੂੰ ਦਿਆਂਗੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਤੇ ਬਾਈ ਹੋਰਾਂ ਕੋਲੇ ਜਿਹੜਾ ਫਰਵਰੀ ਦੇ ਵਿੱਚ ਸੂਆ ਪਊਗਾ ਬਾਈ। ਹੁਣ ਕਿੰਨੀਆਂ ਬੱਕਰੀਆਂ ਨੇ ਟੋਟਲ ਸਵੈਨ ਆਪਣੇ ਕੋਲੇ ਜੀ?
ਹਾਂਜੀ ਹਾਂਜੀ। ਸਵੈਣ ਬੱਕਰੀਆਂ ਤਾਂ ਤੀਹ ਬੱਤੀ ਨੇ।
ਤੀਹ ਬੱਤੀ।
ਹਾਂਜੀ, ਪੈਂਤੀ ਵੀ ਹੋਣਗੀਆਂ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਬਾਈ ਜੀ, ਤੁਹਾਨੂੰ ਹਾਈਟ ਵੀ ਬੱਕਰੇ ਦੀ ਦਿਖਾਈ ਆਪਾਂ, ਤੇ ਹੁਣ ਇਹਦੇ ਦੰਦ ਵੀ ਦਿਖਾ ਦਿਓ ਬਾਈ। ਦੰਦ ਵੀ ਚੈੱਕ ਕਰਾ ਦਿੰਨੇ ਆ। ਬਾਈ ਨੇ ਦੋ ਦੰਦ ਕਿਹਾ, ਤੇ ਆਹ ਦੇਖ ਲਓ ਜੀ, ਇੱਕ ਮਿੰਟ, ਦੋ ਦੰਦ ਆ ਬਾਈ। ਬਾਕੀ ਆ ਛੋਟੇ ਦੰਦ ਨਾਲ ਵਾਲੇ ਖੜੇ ਆ ਹਨਾ।
ਹਾਂਜੀ ਹਾਂਜੀ ਹਾਂਜੀ
ਆਹ ਦੇਖ ਲਓ ਜੀ, ਦੋ ਦੰਦ ਤੇ ਇਹਦੀ ਹਾਈਟ ਹੈਗੀ ਆ ਅੜਤਾਲੀ ਇੰਚ। ਠੀਕ ਹੈ ਜੀ। ਤੇ ਬਾਕੀ ਫੀਤਾ ਲਾ ਕੇ ਦਿਖਾਇਆ ਬਾਈ। ਹਰੇਕ ਬੰਦੇ ਦਾ ਹੁੰਦਾ ਢੰਗ ਫੀਤਾ ਲਾਉਣ ਦਾ, ਜਿਨ੍ਹਾਂ ਨੇ ਬਈ ਨਹੀਂ ਮੰਨਣਾ ਹੁੰਦਾ ਅਗਲਾ ਆਪਦੇ ਹਿਸਾਬ ਨਾਲ ਕਹਿੰਦਾ ਫੀਤਾ ਐ ਲਾਇਆ ਜਿਉਂ ਲਾਇਆ, ਪਰ ਬਾਈ ਨੇ ਇਹ ਵੇਚਣਾ ਨਹੀਂ ਬੱਕਰਾ। ਅੜਤਾਲੀ ਇੰਚ ਬਾਈ ਨੇ ਹਾਈਟ ਇਹਦੀ ਨਾਪੀ ਆ। ਤੇ ਆ ਇਹਦਾ ਬਾਪ ਆ ਬਾਈ, ਇਹਨੂੰ ਲਿਆਇਓ ਅੱਗੇ ਜੀ। ਇਹ ਭੂਰਾ ਭੂਤ ਬਰੀਡਰ ਆ ਬਾਈ ਦਾ, ਮਸ਼ਹੂਰ ਬੱਕਰਾ ਹਨਾ। ਬਹੁਤ ਹੀ ਚੰਗੇ ਚੰਗੇ ਬੱਕਰੇ ਨੇ ਜੰਮਤੇ ਆ, ਤੇ ਅੱਜ ਵੀ ਇਹ ਜੰਮ ਰਿਹਾ।
ਹਾਂਜੀ। ਇਹ ਲੈ ਘੁਮਾ ਦੇ।
ਬਹੁਤ ਹੀ ਸੋਹਣੇ ਬਰੀਡਰ ਇਹਦੇ ਤਿਆਰ ਹੋ ਰਹੇ ਆ। ਬਾਈ ਜੀ, ਭੂਤ ਦੀ ਕਿੰਨੀ ਉਮਰ ਹੋ ਗਈ ਹੈ ਜੀ?
ਇਹ ਤਾਂ ਇਹਦੀ ਉਮਰ ਹੋ ਹੀ ਗਈ ਜੀ ਸੱਤ ਸਾਲ, ਸਾਢੇ ਸੱਤ ਸਾਲ ਦਾ ਹੋ ਗਏ।
ਸੱਤ ਸਾਲ।
ਹਾਂਜੀ ਹਾਂਜੀ।
ਅੱਜ ਵੀ ਲੈ ਰਹੇ ਹੋ ਬਰੀਡਿੰਗ ਇਹਦੇ ਤੋਂ ਜੀ?
ਹਾਂ, ਬਸ ਇਹੀ ਦੇ ਰਿਹਾ ਜੀ, ਜਾਂ ਇੱਕ ਹੋਰ ਹੈ ਸ਼ੇਰਾ ਜਿਹੜਾ ਦੂਜਾ ਹੀ ਸ਼ੇਰੂ ਉਹਦਾ ਨਾਂ ਰੱਖਿਆ ਹੋਇਆ, ਉਸ ਤੋਂ ਬਰੀਡਿੰਗ ਲੈ ਰਹੀ ਹੈ, ਇਹਦੀ ਵੀ ਲੈ ਰਹੀ ਹੈ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਤੇ ਬਾਈ ਕਿੰਨੇ ਇਹ weight ਤੇ ਹੋਊਗਾ ਇਸ ਟਾਈਮ ਜੀ?
ਹਾਂਜੀ ਹਾਂ। ਇਹਦਾ weight ਜੀ ਘਟਾਤਾ, ਮਹੀਨਾ ਹੋ ਗਿਆ, ਬੱਕਰੀਆਂ ਲੱਗ ਰਹੀਆਂ।
ਬੱਕਰੀਆਂ ਲੱਗ ਰਹੀਆਂ। ਬਾਕੀ ਬਾਈ ਲੰਬਾ ਲੰਬਾ ਬਹੁਤ ਆ ਬਰੀਡਰ ਹਨਾ, ਹੱਡਾਂ ਗੋਡਾਂ ਦੇਖੋ ਬਹੁਤ ਫਿੱਟ ਹੈਗਾ, ਤੇ ਦੁਨੀਆ ਜਾਣਦੀ ਹੈ ਬਾਈ ਦੇ ਬਰੀਡਰ ਨੂੰ।
ਹਾਂਜੀ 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 ਹਾਂਜੀ
ਇਹਨੂੰ ਸਰਚਾਂ ਹੁੰਦੀਆਂ YouTube ਤੇ ਜਦੋਂ sheramuraadwala ਭੂਰਾ ਭੂਤ ਬਰੀਡਰ, ਤਾਂ ਤੁਸੀਂ ਇਹਦੀਆਂ ਵੀਡੀਓ ਦੇਖੀਆਂ ਹੋਣਗੀਆਂ, ਆਪਣੇ ਚੈਨਲ ਤੇ ਬਹੁਤ ਵੀਡੀਓ ਸ਼ੂਟ ਕੀਤੀਆਂ ਨੇ।
ਹਾਂਜੀ ਹਾਂਜੀ।
ਤੇ ਇੰਨੀ ਚੜਾਈ ਬੱਕਰਿਆਂ ਦੇ ਵਿੱਚ ਬਹੁਤ ਘੱਟ ਹੁੰਦੀ ਆ ਬਈ, ਜਿਹੜੀ ਇੱਥੋਂ ਛਾਤੀ ਦੀ ਚੜਾਈ ਦੇਖ ਲਓ ਹਨਾ, ਇੰਨਾ weight breeder ਤੇ ਜੇ ਪਾਉਣਾ ਹੋਵੇ ਤਾਂ ਬਹੁਤ ਬਰੀਡਰ ਆ ਜਿਹੜੇ ਉਹ ਲੱਤਾਂ ਤੋਂ ਖਰਾਬ ਹੋ ਜਾਂਦੇ ਆ, ਪਰ ਇਹ ਅੱਜ ਵੀ ਬਰੀਡਿੰਗ ਦੇ ਰਿਹਾ ਬੱਕਰਾ।
ਲਿਆ ਘੁਮਾ ਦੇ। ਹਾਂਜੀ ਹਾਂਜੀ।
ਤੇ ਇਹਦੀ ਮਾਂ ਵੀ ਦਿਖਾਉਣੇ ਆ ਬੱਚੇ ਦੀ ਬਾਈ, ਬਰਾਬਰ ਹੀ ਠਾਲਿਓ ਬਾਈ ਨਾਲ ਹੀ। ਲਓ ਜੀ, ਆਹ ਦੇਖੋ ਬਾਈ, ਇਸ ਬੱਕਰੀ ਦਾ ਬੱਚਾ ਬਈ ਇਹ ਜਿਹੜਾ ਅੜਤਾਲੀ ਇੰਚ ਹੋਇਆ ਦੋ ਦੰਦ, ਇਸ ਬੱਕਰੀ ਦਾ ਬਾਈ, ਜਿਹਦੀ ਮਾਂ ਦੀ ਹਾਈਟ ਪੰਤਾਲੀ ਇੰਚ ਆ, ਤੇ ਉਹ ਦੇਖ ਲਓ ਤੁਸੀਂ ਕਿੱਥੇ ਜਾਊਗਾ ਹਨਾ।
ਇਹਨੂੰ ਇਹ- ਇਹਨੂੰ ਬਰਾਬਰ ਕਰੋ। ਇੰਨਾ ਕਰ,
ਆਹ ਦੇਖ ਲਓ ਜੀ, ਮਾਂ ਬਾਪ ਤੇ ਪੁੱਤ ਤਿੰਨੇ ਤੁਸੀਂ ਇੱਕੋ ਫਰੇਮ 'ਚ ਦੇਖ ਸਕਦੇ ਹੋ। ਪਾਂਕੇ ਲਾਈ ਬਈ ਨਾਲ ਬੱਕਰਾ। ਲਓ ਜੀ ਦੇਖੋ ਬਈ।
ਇੰਨਾ ਕਰ।
ਬਾਈ ਕਿੰਨੇ ਸੂਏ ਸੂਈ ਆ ਬੱਕਰੀ ਇਹ?
ਇਹ ਤਾਂ ਦੂਜਾ ਪੱਠ ਹੈ
ਅ ਦੂਜੇ ਸੂਏ ਸੂਪੀ ਆ ਹੁਣ ਜੀ?
ਜੀ। ਜੀ ਜੀ।
ਠੀਕ ਹੈ, ਇਹ ਪਹਿਲੇ ਸੂਏ ਦਾ ਬੱਚਾ ਆ ਗਿਆ।
ਇਹ ਪਹਿਲੇ ਸੂਏ ਦਾ, ਇਹ ਦੂਜੇ ਸੂਏ ਦੀ ਪੱਠ ਰਾਜਸਥਾਨ ਦੇਤੀ ਆਪਣੇ ਭਰਾ ਨੂੰ, ਤੇ ਜਿਹੜਾ ਇਹਦਾ ਮੇਲ ਸੀ ਉਹ ਆਪਾਂ ਪੰਜਾਬ 'ਚ ਦੇਤਾ ਕਿਸੇ ਭਰਾ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹ ਪੱਠ ਕਿਹੜੇ ਬੱਕਰੇ ਦੀ ਆਪ ਜੀ?
ਇਹ ਵੱਡੇ ਸ਼ੇਰੂ ਦੀ, ਜਿਹੜਾ ਜਿਹੜਾ ਬਾਈ ਜੀ ਤੋਂ ਆਇਆ ਸੀ।
ਵੱਡੇ ਸ਼ੇਰੂ ਦੀ, ਜਿਹੜਾ ਬਾਈ ਪੰਮੇ ਦੇ ਘਰੋਂ ਆਇਆ ਸੀਗਾ ਉਸ ਬੱਕਰੇ।
ਇਹ ਸਾਰੇ ਉਹ ਵੀ ਇਸੇ ਦਾ, ਇਹ ਵੀ ਇਸੇ ਦਾ ਹੀ।
ਠੀਕ ਹੈ ਜੀ।
ਇਹ ਦੋਨੇ ਬਾਈ ਜੀ ਤੋਂ ਜਿਹੜਾ ਆਇਆ ਸੀ ਸ਼ੇਰੂ, ਇਹ ਉਹਦੇ ਬੱਚੇ ਨੇ, ਤੇ ਇਹ ਜਿਹੜਾ ਇਹ ਭੂਤ ਦਾ ਪੂਰੇ ਦਾ ਹੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂ।
ਬੱਕਰੀ ਦੇਖੋ ਬਈ, ਬੱਕਰਿਆਂ ਜਿੱਡੀ ਬੱਕਰੀ ਆ ਹਨਾ। ਬਹੁਤ ਘੱਟ ਬੱਕਰੀਆਂ ਤੁਸੀਂ ਦੇਖੀਆਂ ਹੋਣਗੀਆਂ ਬਾਈ, ਜਿਵੇਂ ਆਪਣੇ ਕੋਲੇ ਲੱਡੂ ਬੂੰਦੀ ਦੀ ਜੋੜੀ ਆ, ਆਪਾਂ ਕਹਿ ਸਕਦੇ ਹਾਂ ਵੀ ਦੁਨੀਆ ਦੀਆਂ ਵੱਡੀਆਂ ਬੱਕਰੀਆਂ ਚ ਹਨਾ।
ਜੀ ਜੀ।
ਇਹਦੀ ਹਾਈਟ ਤੁਸੀਂ ਪੰਤਾਲੀ ਪਲੱਸ ਦੱਸ ਦਿਓ। ਲੱਡੂ ਦੀ ਹਾਈਟ ਕਿੰਨੀ ਹੈ ਜੀ?
ਪੰਤਾਲੀ।
ਪੰਤਾਲੀ ਜੀ।
ਹਾਂਜੀ ਹਾਂਜੀ।
ਤੇ ਇੰਨੀ ਹਾਈਟ ਦੀ ਬੱਕਰੀ ਹੈ ਜੀ ਕਿਸੇ ਕੋਲ?
ਦੇਖੋ ਜੀ, ਕਹਿ ਦਿੰਦੇ ਆ ਲੋਕ, ਕਰੀ ਤਾਂ ਜਾਂਦੇ ਆ, ਹੁਣ ਮੇਰੇ ਤਾਂ ਨਿਗਾਹ 'ਚ ਨਹੀਂ ਆਈ, ਹੋ ਸਕਦਾ ਹੋਵੇ ਜੀ ਬਹੁਤ ਦੁਨੀਆ।
ਹੋ ਸਕਦਾ ਬਈ ਹੋਵੇ, ਪਰ ਅੱਜ ਦੇ ਟਾਈਮ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਵੱਡੀਆਂ ਬੱਕਰੀਆਂ ਨੇ, ਪੰਜਾਬ ਦੀਆਂ ਵੀ ਕਹਿ ਸਕਦੇ ਹਾਂ ਹਨਾ।
ਹਾਂਜੀ, ਬਹੁਤ ਦੁਨੀਆ ਪਈ ਹੈ, ਕਿਸੇ ਭਰਾ ਨੇ ਕਰੀ ਹੋਣੀ ਹੈ ਤਿਆਰ।
ਬਾਕੀ ਜਿਹੜਾ ਪੰਜਾਬ ਤੇ ਪਾਕਿਸਤਾਨ ਦੇ ਵਿੱਚ ਜ਼ਿਆਦਾ ਜਿਹੜਾ ਬੱਕਰੀਆਂ ਬੀਟਲਾਂ ਦੇ ਕੰਮ ਹੋ ਰਿਹਾ, ਬਹੁਤ ਘੱਟ ਭਰਾਵਾਂ ਕੋਲੇ ਹੋਣਗੀਆਂ ਆਹੀ ਹਾਈਟ ਦੀਆਂ ਬੱਕਰੀਆਂ।
ਜੀ ਜੀ ਜੀ। ਬਾ ਬੁੰ- ਲੱਡੂ ਲਿਆ ਕਰ ਨੌ।
ਲਓ ਜੀ,
ਆਹ ਦੇਖ ਲਓ ਜੀ, ਬੱਕਰੇ ਦੇ ਬਰਾਬਰ।
ਬੱਕਰੇ ਦੇ ਬਰਾਬਰ ਆ ਬਈ, ਆਹ ਦੇਖ ਲਓ। ਦੇਖੋ ਜੀ, ਬੱਕਰੇ ਢੂਹੀ ਨਹੀਂ ਦਿਖਦੀ ਇਧਰੋਂ, ਬੱਕਰੀ ਉੱਚੀ ਆ ਬਈ ਹਨਾ।
ਆਹ ਲੱਡੂ।
ਲਓ ਜੀ, ਇਹ ਆ ਗਈ ਬਈ ਲੱਡੂ ਹਨਾ। ਜਦੋਂ ਪਹਿਲੀ ਵੀਡੀਓ ਬਣਾਈ ਸੀ ਉਦੋਂ ਸੂਣ ਵਾਲੀਆਂ ਸੀ ਹਨਾ ਇਹ?
ਜੀ ਜੀ। ਇਹ ਤਾਂ ਪਹਿਲਾਂ ਨਾ ਫੱਟਾ ਸੀ ਉਦੋਂ ਦਾ।
ਹਾਂ, ਉਦੋਂ ਪਹਿਲਣਾ ਸੀਗੀਆਂ ਬਈ। ਮੂੰਹ ਜੋੜ ਕੇ ਨਾਲ ਹੀ ਠੱਲ ਲਈ।
ਹਾਂਜੀ
ਦੇਖੋ ਜੀ, ਇਹ ਆ ਬਾਈ ਸ਼ੇਰੇ ਦੀ ਮਿਹਨਤ ਤੇ ਬਾਈ pammasaidoke ਉਹਨਾਂ ਦੀ ਜਿਹੜੀ ਸਾਥ ਦੇ ਨਾਲ ਇਹ ਸਾਰਾ ਕੁਝ ਹੋਇਆ ਬਾਈ। ਬਾਈ ਪੰਮਾ ਅੱਜ ਵੀ ਬਾਈ ਦਾ ਸਾਥ ਦੇ ਰਿਹਾ ਪੂਰਾ, ਤੇ ਬਾਈ ਨੇ ਵੀ ਬਾਈ ਪੰਮੇ ਦਾ ਨਾਂ ਕੱਢ ਕੇ ਦਿਖਾਇਆ ਹਨਾ।
ਹਾਂਜੀ। ਬਾਈ ਜੀ ਰਾਤਾਂ ਨੂੰ ਜਾਗਦੇ ਮੇਰੇ ਵਾਸਤੇ ਤਾਂ ਹੀ, ਰੱਬ ਹੈ ਮੇਰੇ ਵਾਸਤੇ ਤਾਂ।
ਹਾਂ, ਲਓ ਜੀ, ਦੇਖੋ ਬਾਈ, ਇਹ ਆ ਲੱਡੂ ਬੂੰਦੀ ਦੀ ਜੋੜੀ ਹਨਾ, ਬਾਈ ਸ਼ੇਰੇ ਦੀਆਂ ਘਰ ਦੀਆਂ ਜਿਹੜੀਆਂ ਵੱਡੀਆਂ ਬੱਕਰੀਆਂ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬੱਕਰੀ ਦਾ ਬਾਈ ਸਿੰਗ ਚੈੱਕ ਕਰੋ, ਜਿਹੜਾ ਫੇਸ ਆ ਇਹਦਾ, ਹੈੱਡ ਆ, ਸਿੰਗ ਆ, ਬੱਕਰਿਆਂ ਵਰਗਾ ਹੋਊਗਾ। ਤੇ ਇਹਦੀ ਬਾਈ ਹਾਈਟ ਪੰਤਾਲੀ ਇੰਚ ਹੈ ਜੀ।
ਉਹ ਪੰਤਾਲੀ, ਇਹ ਪਲੱਸ ਹੈ, ਇਹ ਛਿਆਲੀ ਦੇ ਲਾਗੇ ਗਈ।
ਠੀਕ ਹੈ ਜੀ। ਲਓ ਬਾਈ, ਤੇ ਇਹ ਦੰਦਾਂ ਤੋਂ ਕਿਵੇਂ ਹੋ ਗਈਆਂ ਜੀ?
ਹਾਂਜੀ। ਇਹ ਤਾਂ ਅੱਠ ਅੱਠ ਹੋ ਗਈਆਂ।
ਅੱਠ ਅੱਠ ਹੋ ਗਈਆਂ ਜੀ।
ਹਾਂਜੀ, ਹੋ ਗਈਆਂ।
ਅੱਠ ਅੱਠ ਦੰਦ ਫਰੈਸ਼ ਆ ਬਾਈ ਹਨਾ।
ਅੱਠ ਹੋ ਗਈ ਕਿ ਦੇਖੀ, ਇਹ ਅੱਠਵਾਂ ਲਾਉਂਦੀ ਹੈ, ਇਹ ਵੀ ਲਾਉਂਦੀ, ਇਹ ਵੀ ਲਾਉਂਦੀ।
ਅੱਠਵਾਂ ਲਾਉਂਦੀ ਹੈ ਜੀ, ਅੱਠ ਹੀ ਮੰਨ ਲਓ।
ਤੁਸੀਂ ਅੱਠ ਹੀ ਮੰਨ ਲਓ, ਅੱਠ ਦੰਦ ਹੋ ਗਈ। ਹਾਂਜੀ ਹਾਂਜੀ।
ਦੇਖੋ ਬਾਈ ਹਨਾ, ਬਹੁਤ ਹੀ ਚੰਗੀਆਂ ਬੱਕਰੀਆਂ ਨੇ ਬਾਈ। ਤੇ ਬਾਈ ਜੀ ਹੋਰ ਵੀ ਦਿਖਾਓਗੇ ਜਾਨਵਰ ਅੱਜ ਫਿਰ?
ਜੀ ਜੀ। ਇਹਨਾਂ ਦੀਆਂ ਪੱਠਾਂ ਦਿਖਾਉਣੇ, ਇੱਕ ਮੇਲ ਉਹ ਹੋਰ ਬੱਚਾ ਤਿਆਰ ਕਰਿਆ ਭੂਤ ਦਾ, ਉਹ ਵੀ ਮੈਂ ਤੁਹਾਨੂੰ ਦਿਖਾਉਣਾ, ਪਿਛਲੀ ਵਾਰੀ ਵੀ ਦਿਖਾਇਆ ਸੀ, ਛੋਟਾ ਬੱਚਾ ਜੀ।
ਠੀਕ ਹੈ ਜੀ, ਠੀਕ ਹੈ ਬਾਈ।
ਹਾਂਜੀ ਹਾਂਜੀ, ਉਹ ਬੱਚਾ।
ਲਓ ਬਾਈ ਦੋਸਤੋ, ਆਹ ਦੇਖੋ ਬੱਕਰਿਆਂ ਦੀ ਜੋੜੀ ਜਿਹੜੀ ਆਪਾਂ ਪਹਿਲੀ ਵੀਡੀਓ ਦੇ ਵਿੱਚ ਦਿਖਾਈ ਸੀ, ਉਦੋਂ ਬੱਚੇ ਇਹ ਸੀਗੇ ਚਾਰ ਚਾਰ ਪੰਜ ਪੰਜ ਮਹੀਨਿਆਂ ਦੇ ਹਨਾ, ਤੇ ਉਹੀ ਬੱਕਰੇ ਹੁਣ ਤਿਆਰ ਹੋਏ ਆ, ਬਰੀਡਰ ਬਣਿਆ ਬਾਈ।
ਹਾਂਜੀ ਹਾਂਜੀ।
ਕੁਆਲਿਟੀ ਚੈੱਕ ਕਰੋ ਬਾਈ, ਸ਼ੇਰੇ ਦੇ ਘਰ ਦੇ ਜੰਪਲ ਬੱਚੇ ਨੇ। ਤੇ ਬਾਈ ਜਿਹੜਾ ਤੁਹਾਡੇ ਹੱਥ ਚਿੱਟੇ ਮੂੰਹ ਵਾਲਾ ਬੱਚਾ ਜੀ, ਇਹਦੇ ਬਾਰੇ ਦੱਸਿਓ ਜੀ, ਇਹ ਕਿੰਨੇ ਦੰਦ ਤੇ ਆ?
ਹਾਂਜੀ ਹਾਂਜੀ। ਇਹ ਵੀ ਦੋ, ਇਹ ਵੀ ਦੋ ਦੰਦ ਹੈ।
ਦੋ ਦੰਦ ਹੀ ਇਹ ਵੀ।
ਆਹ ਦੇਖੋ ਜੀ।
ਲਓ ਜੀ ਦੇਖੋ, ਆਹ ਦੇਖੋ ਬਾਈ, ਇਹ ਵੀ ਦੋ ਦੰਦ ਤੇ ਹੈ ਜੀ।
ਹਾਂਜੀ ਹਾਂਜੀ।
ਤੇ ਇਹ ਵੇਟ ਬੂਟ ਬਹੁਤ ਸੋਹਣਾ ਕੀਤਾ ਹਨਾ ਜੀ ਇਹਨੇ।
ਇਹ ਤਾਂ ਕਰ ਗਿਆ ਹੁਣ ਇੱਕ ਚਾਲੀ ਨੇੜੇ,
ਤੇ ਇਹਦੀ ਹਾਈਟ ਕਿੰਨੀ ਹੈ ਜੀ?
ਪੰਤਾਲੀ ਹਾਈਟ ਕਰ ਗਿਆ।
ਪੰਤਾਲੀ ਹਾਈਟ ਆ ਬਈ, ਬਹੁਤ ਸੋਹਣਾ ਬੱਚਾ ਤਿਆਰ ਹੋਊਗਾ, ਦੇਖੋ ਤੁਸੀਂ ਇਹਦੇ ਚ।
ਹਾਂਜੀ ਹਾਂਜੀ। ਇਹ ਮੈਂ ਤੁਹਾਨੂੰ ਦੱਸਾਂ ਜੀ, ਇਹ ਜਿਹੜਾ ਬੱਚਾ ਹੈ, ਇਹ ਆਪਾਂ ਬਾਈ ਨੂੰ ਰੱਖਿਆ ਬਾਈ ਕੋਲ, ਵੀ ਮੇਰੇ ਕੋਲ ਜ਼ਿਆਦਾ ਨੇ ਤੇ ਸੰਭਲਦੇ ਨਹੀਂ ਬੱਚੇ, ਤੇ ਮੈਂ ਕਿਹਾ ਚੱਲ ਬਾਈ ਜੀ ਸੰਭਾਲ ਕੇ ਮੈਨੂੰ ਦੇਣਗੇ।
ਹਾਂਜੀ, ਹਾਂਜੀ। ਅੱਛਾ ਅੱਛਾ, ਠੀਕ ਹੈ। ਬਾਈ ਦਾ ਕਿਹੜਾ ਪਿੰਡ ਹੈ ਜੀ?
ਤੇ ਬਾਈ ਦਾ ਪਿੰਡ ਹੈਗਾ ਜੀ ਆਲਮਗੜ੍ਹ।
ਆਲਮਗੜ੍ਹ।
ਹਾਂਜੀ ਹਾਂਜੀ
ਇਹ ਬੱਚਾ ਬਾਈ ਆਲਮਗੜ੍ਹ ਦਿੱਤਾ ਹੋਇਆ ਬਾਈ ਨੇ ਹਨਾ, ਤੇ ਬਾਈ ਨੇ ਬਾਈ ਸਾਂਭਿਆ ਵੀ ਬਹੁਤ ਸੋਹਣਾ।
ਹਾਂਜੀ ਹਾਂਜੀ। ਤੇ ਜਿਹੜਾ ਦੂਸਰਾ ਮੇਰਾ ਬੱਚਾ ਹੈ ਸ਼ੇਰਾ, ਸ਼ੇਰੂ ਜਿਹੜਾ ਸੈਕਿੰਡ ਨੰਬਰ ਜੀ, ਉਹ ਬਾਈ ਜਗਦੀਸ਼ ਕੋਲ ਹੈ ਜੀ।
ਹਾਂਜੀ ਹਾਂਜੀ, ਬਾਈ ਜਗਦੀਸ਼ ਕੋਲੇ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ,
ਇਹ ਮੈਂ ਇਸ ਤਰ੍ਹਾਂ ਬੱਕਰੇ ਸਾਰੇ ਰੱਖੇ ਹੋਏ ਨੇ ਸਾਈਡਾਂ 'ਚ, ਤੇ ਜਦੋਂ ਜ਼ਰੂਰਤ ਪੈਂਦੀ ਆਪਾਂ ਜਿਵੇਂ ਬੱਕਰੀਆਂ ਲਾਉਣੀਆਂ ਬਦਲ ਕੇ ਜੀ, ਫਿਰ ਆਪਾਂ ਉਹਨਾਂ ਨੂੰ ਮੰਗਾ ਲੈਂਦੇ ਹਾਂ, ਬਾਈ ਜੀ ਨੂੰ ਪੁੱਛ ਲੈਂਦੇ, ਬਾਈ ਜੀ ਹੁਣ ਦੱਸੋ ਮੈਨੂੰ, ਤੇ ਉਹ ਦੱਸ ਦਿੰਦੇ ਉਹ ਬੱਕਰਾ ਮੰਗਾ ਕੇ ਉਹ ਫਲਾਨੇ ਤੇ ਛੱਡ ਦੇ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਜੀ ਜੀ। ਬਾਈ ਜਿਹੜਾ ਇਹ ਬੱਕਰਾ, ਇਹਦਾ ਜਿਹੜਾ ਬੋਡੀ ਸਟਰਕਚਰ ਆ ਉਹ ਭੂਤ ਨਾਲ ਮਿਲਦਾ ਹਨਾ?
ਇਹੀ ਕਰੀਦਾ।
ਬਿਲਕੁਲ ਜੀ, ਉਵੇਂ ਲੱਗ ਰਿਹਾ ਇਹਦੀ ਪੇਟੀ ਪੂਟੀ, ਹੱਡ ਪੈਰ ਜਮਾਂ ਹਨਾ, ਬਿਲਕੁਲ ਭੂਤ ਨਾਲ ਮਿਲਦਾ ਹੈਗਾ।
ਹਾਂਜੀ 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 ਹਾਂਜੀ।
ਇਹਨਾਂ ਦਾ ਬਾਈ ਇਕੱਠਾ ਹੀ ਜਨਮ ਸੀਗਾ ਕਿ ਫਰਕ ਹੈਗਾ ਥੋੜਾ ਬਹੁਤ?
ਇਹ ਥੋੜੇ ਬਹੁਤ ਛੋਟੇ ਵੱਡੇ ਸੀਗੇ, ਆਹ ਛੋਟਾ ਸੀ, ਉਹ ਥੋੜਾ ਵੱਡਾ ਸੀ।
ਠੀਕ ਹੈ ਜੀ, ਉਹ ਥੋੜਾ ਵੱਡਾ ਸੀ। ਦੇਖੋ ਬਾਈ, ਪੱਕੇ ਲੋਹੇ ਰੰਗ ਦੇ ਵਿੱਚ ਇੱਕ ਦੇ ਡੱਬ ਆ ਹਨਾ, ਤੇ ਬਹੁਤ ਸੋਹਣਾ ਬਰੀਡਰ ਤਿਆਰ ਹੋਊਗਾ ਇਹ ਵੀ।
ਹਾਂਜੀ ਹਾਂਜੀ, ਥੋੜੇ ਟਾਈਮ। ਜੀ ਜੀ।
ਬਾਈ ਨੇ ਇਹਦੇ ਤੋਂ ਕ੍ਰੋਸਿੰਗ ਵੀ ਲਈ ਹੈਗੀ ਆ, ਤੇ ਦੇਖੋ ਇਹਦੇ ਤੋਂ ਲਈ ਹੈਗੀ ਆ ਹਨਾ।
ਇਹਦੇ ਤੋਂ ਲਈਏ ਜੀ। ਹਾਂ, ਇਹਦਾ ਰਿਜ਼ਲਟ ਵੀ ਆ ਗਿਆ, ਦੋ ਬਹੁਤ ਚੰਗੇ ਬੱਚੇ ਦਿੱਤੇ ਆਪ ਵਰਗੇ ਨੇ।
ਠੀਕ ਹੈ ਜੀ, ਠੀਕ ਹੈ ਬਾਈ।
ਹਾਂਜੀ ਹਾਂਜੀ।
ਇਹਦੀ ਮਾਂ ਕਿਹੋ ਜੀ ਸੀਗੀ ਜੀ?
ਇਹਦੀ ਮਾਂ ਤੁਹਾਨੂੰ ਮੈਂ ਦਿਖਾਉਣਾ ਜੀ, ਲਿਆ ਜਗਦੀਸ਼ ਪਕੜੇ।
ਲਓ ਵੀ ਇਹਦੀ ਮਾਂ ਵੀ ਦਿਖਾਉਣੇ ਆ ਬਾਈ।
ਹਾਂਜੀ ਹਾਂਜੀ, ਇਹਦੀ ਮਾਂ ਦਿਖਾਉਣੀ।
ਲਓ ਜੀ ਦੇਖੋ ਜੀ।
ਉਹ ਨਾ ਪੁੱਤ ਜੀ।
ਬਾਈ ਜੀ ਜਿਵੇਂ ਨਾਂ ਚੱਲ ਜਾਂਦਾ ਬੰਦੇ ਦਾ ਹਨਾ, ਤੁਹਾਡਾ ਪੁਰਾਣਾ ਨਾਂ ਹੈਗਾ, ਵੀਡੀਓ ਵੀ ਬਹੁਤ ਚੱਲੀਆਂ ਹੈਗੀਆਂ, ਤਾਂ ਜਿਹੜੇ ਬੱਚੇ ਤੁਸੀਂ ਦਿੰਨੇ ਹੋ ਅੱਜ ਵੀ ਆਪਦੇ ਘਰ ਤੋਂ ਹੀ ਦਿੰਨੇ ਹੋ ਜੀ?
ਜੀ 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 ਜੀ। ਹਾਂਜੀ। ਇਹ ਤਾਂ ਘਰੋਂ ਹੀ ਦਿੰਨੇ, ਹੋਰ ਕਿਸੇ ਦਾ ਬੱਚਾ ਕਿਵੇਂ ਦੇ ਦਾਂਗੇ?
ਅੱਛਾ, ਨਹੀਂ ਕਈ ਬੰਦੇ ਕਰਨ ਲੱਗ ਜਾਂਦੇ ਨੇ, ਬੱਚੇ ਪਾਸੋਂ ਵੀ ਦੇਣ ਲੱਗ ਜਾਂਦੇ ਆ।
ਨਾ ਜੀ ਨਾ ਨਾ ਨਾ, ਇਹ ਤਾਂ ਬਾਈ ਜੀ ਨੂੰ ਸਾਨੂੰ ਪਹਿਲੀਆਂ 'ਚ ਜਿਹੜੀ ਚੀਜ਼ਾਂ ਸਿਖਾਈਆਂ ਸੀਗੀਆਂ ਜੀ, ਜੇ ਆਪਾਂ ਉਹਨਾਂ ਦੇ ਉਲਟ ਚੱਲਦੇ ਹਾਂ ਤੇ ਫਿਰ ਕਿਵੇਂ ਚੱਲੂ ਕੰਮ ਜੀ?
ਹਾਂਜੀ ਹਾਂ, ਫਿਰ ਨਾਮ ਵੀ ਖਰਾਬ ਹੋ ਜਾਂਦਾ।
ਆਪ- ਆਪਣੇ ਕੋਲ ਚਿੱਪ ਸਿਸਟਮ ਹੈ ਨਹੀਂ ਜੀ, ਜਿਵੇਂ ਲੋਕਾਂ ਕੋਲ ਨਾ ਵੀ ਪੰਜ ਬੱਕਰੀਆਂ ਦੇ ਪੰਜਾਹ ਬੱਚੇ ਸਾਲ 'ਚ ਵੇਚ ਲਏ, ਵੀ ਕਰਦੇ ਨੇ ਕਈ, ਆਪਾਂ ਨਹੀਂ ਕਰੇ ਇਹਨਾਂ।
ਠੀਕ ਹੈ ਜੀ। ਅੱਛਾ ਅੱਛਾ, ਆਹ ਦੇਖੋ ਬਈ ਇਹਦੀ ਮਾਂ ਹੈਗੀ ਆ ਬੱਕਰੇ ਦੀ, ਜਮਾਂ ਮਾਂ ਵਾਲਾ ਪ੍ਰਿੰਟ ਹੀ ਆਇਆ ਬੱਕਰੇ ਦੇ ਹਨਾ ਜੀ।
ਆਪਾਂ ਆਹ ਆਹ ਮਾਂ ਹੈ। ਓਏ ਆ ਜਾ ਆ ਜਾ ਗੰਦਿਆ।
ਉਹਨਾਂ ਹੀ ਮੂੰਹ ਚਿੱਟਾ, ਕੰਨ ਚਿੱਟਾ, ਢਿੱਡ ਤੇ ਵੀ ਡੱਬ ਆ ਗਿਆ। ਦੇਖੋ ਮਾਂ ਦੀ ਹਾਈਟ ਦੇਖੋ ਤੇ ਬੱਕਰਾ ਦੇਖੋ ਬਈ, ਦੋ ਦੰਦ ਤੇ ਆ ਬੱਕਰਾ ਹਜੇ ਹਨਾ।
ਹਾਂਜੀ ਹਾਂਜੀ, ਛੋੜ ਦੇ।
ਬਾਈ ਕਿੰਨੇ ਸੂਏ ਸੂਈ ਹੈ ਮਾਂ ਇਹ?
ਇਹ ਤਾਂ ਆਹ ਪਹਿਲਣ ਦਾ ਬੱਚਾ ਸੀ।
ਅੱਛਾ, ਇਹ ਪਹਿਲਾਂ ਦਾ ਬੱਚਾ ਹੀ ਸੀਗਾ, ਹੁਣ ਦੁਬਾਰੇ ਗੱਭਣਾ ਜੀ, ਸੂਣ ਵਾਲੀ ਆ ਦੂਜੇ।
ਹਾਂਜੀ, ਹੁਣ ਦੂਜੇ ਸੂਣ ਵਾਲੀ ਹੈ। ਹਾਂਜੀ ਹਾਂਜੀ।
ਦੇਖੋ ਬਈ ਇਹਨੇ ਬੱਚਾ ਜੰਮਿਆ ਨਾ, ਮਾਂ ਦੀ ਕੁਆਲਿਟੀ ਵੀ ਦੇਖੋ ਤੇ ਬੱਚਾ ਵੀ ਦੇਖੋ ਇੱਧਰ, ਚਿੱਟੇ ਮੂੰਹ ਦੀ ਆ ਬਈ ਇਹ। ਇਹ ਵੀ ਆਪਣੇ ਘਰ ਦੀ ਜੰਪਲ ਹੀ ਹੈ ਪੱਠ ਜੀ।
ਘਰ ਦੀ ਘਰ ਇਹ ਜਿਹੜੀ ਬਾਈ ਜੀ ਤੋਂ ਚਿੱਟੇ ਮੂੰਹ ਵਾਲੀ ਬੱਕਰੀ ਲਿਆਂਦੀ ਸੀ ਪੱਠ ਜੀ ਪਹਿਲਾਂ ਉਦੋਂ ਆਈਆਂ ਸੀ, ਇੱਕ ਵੱਡੀ ਰਾਣੋ ਤੇ ਇੱਕ ਉਹ ਜੀ, ਇਹ ਉਹਦੀ ਪੱਠ ਹੈ।
ਠੀਕ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂ
ਇਹ ਪਿਓਰ ਬਲੱਡ ਆ ਬਈ ਸੈਦੋਕੇ ਲਾਈਨ ਦਾ। ਦੇਖੋ ਇੱਧਰ, ਤੇ ਬੱਚਾ ਵੀ ਜੰਮਿਆ ਬਹੁਤ ਸੋਹਣਾ ਹਨਾ, ਰੰਗ ਵੀ ਆਪਦੇ ਤੇ ਆ ਤੇ ਡੱਬਾ ਮੂੰਹ ਉਵੇਂ ਹਨਾ।
ਜੀ ਜੀ ਹਾਂਜੀ ਹਾਂ ਹਾਂਜੀ ਹਾਂਜੀ ਜੀ ਜੀ।
ਲਓ ਜੀ, ਇੰਨੇ ਸੋਹਣੇ ਸੋਹਣੇ ਜਾਨਵਰ ਇਹ ਤਿਆਰ ਹੋਏ ਆ ਹਨਾ ਜੀ।
ਜੀ ਜੀ।
ਆਪਣਾ ਮੁੱਢ ਕਿਹੜੀ ਬੱਕਰੀ ਸੀਗੀ ਜਿਹੜੀ ਜਿੱਥੋਂ ਇਹ ਮੰਨ ਲਓ ਸੈਦੋਕੇ ਲਾਈਨ ਤਿਆਰ ਹੋਈ ਆ ਤੁਹਾਡੇ ਕੋਲੇ ਵਧੀਆ?
ਉਹ ਬਾਈ ਜੀ ਤੋਂ ਸ਼ੇਰੂ ਲਿਆਂਦਾ ਸੀ ਜੀ ਆਪਾਂ ਉਸ ਟਾਈਮ 'ਚ, ਤੇ ਘਰਾਣੋਂ ਪੱਠ ਮੈਂ ਪਹਿ- ਪਿਛਲੀ ਵਾਰੀ ਦਿਖਾਈ ਸੀ, ਉਹਦੇ ਮੂੰਹ 'ਚ ਦੰਦ ਹੀ ਹੈ ਨਹੀਂ ਵਿਚਾਰੀ ਦੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਪੰਜ ਸਾਲ ਹੋ ਗਏ ਖਾਲੀ ਰੱਖੀ ਆ ਮੈਂ ਉਹਨੂੰ, ਵੀ ਮਰ ਨਾ ਜਾਵੇ, ਖੜੀ ਹੈ, ਕੋਈ ਚੱਕਰ ਨਹੀਂ।
ਠੀਕ ਹੈ ਜੀ। ਅੱਛਾ ਜੀ।
ਤੇ ਉਹ ਆਹ ਬੱਕਰੀ ਹੈ ਜੀ।
ਆਹ ਬੱਕਰੀ ਹੈ ਬਾਈ ਜਿਹੜੀ ਬਾਈ ਪੰਮੇ ਦੇ ਘਰੋਂ ਆਈ ਸੀਗੀ।
ਹਾਂਜੀ ਹਾਂਜੀ ਹਾਂਜੀ, ਇਹ ਬੱਕਰੀ
ਪੰਜ ਸਾਲ ਹੋ ਗਏ ਬਾਈ ਨੇ ਤਾਂ ਕੋਈ ਬੱਚਾ ਨਹੀਂ ਲਿਆ, ਇਹਦੀ ਸੇਵਾ ਕਰੀ ਜਾਂਦਾ ਬਾਈ।
ਨਾ ਮੂੰਹ 'ਚ ਇਹਦੇ ਦੰਦ ਵੀ ਹੈ ਨਹੀਂ ਜੀ ਮੂੰਹ 'ਚ ਇਹਦੇ ਵਿਚਾਰੀ।
ਦੇਖੋ ਬਈ ਦੰਦ ਵੀ ਦਿਖਾ ਦਿੰਨੇ, ਹੈ ਨਹੀਂ ਇਹਦੇ ਮੂੰਹ 'ਚ ਕੋਈ। ਤੇ ਬੁੱਢੀ ਬੱਕਰੀ ਹੈ ਬਈ, ਬਹੁਤ ਉਮਰ ਹੈ ਇਹਦੀ। ਬਾਈ ਪੰਮੇ ਦੇ ਘਰ ਦੀ ਜੰਪਲ ਪੱਠ ਆ। ਤੇ ਇਹਨੇ ਦੱਸਿਓ ਬਾਈ ਕਿਹੜੇ ਕਿਹੜੇ ਬੱਚੇ ਜੰਮੇ ਆ ਜੀ ਤੁਹਾਡੇ ਕੋਲ?
ਇਹਨੇ ਤਾਂ ਭੂਤਾਂ ਕਢਾਤੀਆਂ ਜੀ ਬੱਚਿਆਂ ਵਾਲੀਆਂ, ਤਾਂ ਬਹੁਤ ਚੰਗੇ ਬੱਚੇ ਲਾਏ ਆ।
ਠੀਕ ਹੈ ਜੀ।
ਹਾਂਜੀ,
ਜਿਹੜਾ ਬਾਈ ਆਪਣਾ ਭੂਤ ਬਰੀਡਰ ਆ, ਉਹ ਵੀ ਇਸੇ ਬੱਕਰੀ ਦਾ ਹੀ ਹੈ ਜੀ?
ਇਸੇ ਦਾ ਹੀ।
ਇਸੇ ਦਾ ਹੀ ਬੱਕਰੀ ਦਾ ਉਹ ਬੱਚਾ ਬਾਈ ਜਿਹੜਾ ਬਰੀਡਰ ਖੜਾ ਹਨਾ, ਬਾਈ ਦੇ ਘਰ ਦਾ ਵੱਡਾ ਬਰੀਡਰ ਆ ਜਿਹੜਾ।
ਹਾਂਜੀ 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 ਹਾਂਜੀ
ਤੇ ਜਿਹੜੇ ਬਾਈ ਉਹ ਲੱਡੂ ਬੂੰਦੀ ਹੈਗੀ ਆ, ਉਹ ਵੀ ਇਸੇ ਦੀਆਂ ਹੀ?
ਹਾਂਜੀ ਹਾਂਜੀ। ਨਹੀਂ, ਇਹਦੀ ਤਾਂ ਅਹ, ਲੱਡੂ ਹੈ ਜੀ।
ਲੱਡੂ ਆ ਜੀ।
ਬੂੰਦੀ ਦੀ ਮਾਂ ਤਾਂ ਮੈਂ ਵੇਚਤੀ ਸੀ।
ਠੀਕ ਹੈ ਜੀ। ਜਿਹੜੀ ਲੱਡੂ ਬੱਕਰੀ ਆ ਬਾਈ ਦੇ ਘਰੇ ਹਨਾ, ਬਹੁਤ ਵੱਡੀ ਪੱਠ ਆ, ਉਹ ਵੀ ਇਸ ਬੱਕਰੀ ਦੀ ਬਈ ਹੈਗੀ ਆ, ਧੀ ਹੈਗੀ ਆ।
ਹਾਂਜੀ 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 ਹਾਂਜੀ। ਤੇ ਭੂਤ ਦੋਨੇ।
ਲਓ ਜੀ, ਆਹ ਦੇਖੋ ਬੱਕਰਾ। ਇਹ ਬੱਕਰੀ ਬਾਈ ਪੰਮੇ ਦੇ ਘਰੋਂ ਆਈ ਸੀਗੀ, ਵੱਡੀ ਬੱਕਰੀ ਆ ਬਾਈ ਦੀ, ਅੱਜ ਸੇਵਾ ਕਰ ਰਿਹਾ, ਇਹ ਤੋਂ ਸੂਆ ਨਹੀਂ ਲਿਆ, ਪੰਜ ਸਾਲ ਹੋ ਗਏ।
ਜੀ ਜੀ। ਅੱਜ ਵੀ ਹੀਟ 'ਚ ਨਹੀਂ ਲਵਾਉਂਦੇ ਨਹੀਂ।
ਠੀਕ ਹੈ ਬਾਈ।
ਹਾਂਜੀ।
ਲਓ ਜੀ, ਹੁਣ ਤੁਹਾਨੂੰ ਪੱਠਾਂ ਦਿਖਾਉਣੇ ਆ ਬਾਈ ਹਨਾ, ਜਿਹੜੀਆਂ ਖੀਰੀਆਂ ਪੱਠਾਂ ਸੀਗੀਆਂ ਪਹਿਲੀ ਵੀਡੀਓ 'ਚ ਦਿਖਾਈਆਂ ਸੀ, ਉਹ ਤਿਆਰ ਹੋ ਗਈਆਂ, ਉਹ ਦਿਖਾਉਣੇ ਆ ਹੁਣ ਆਪਾਂ।
ਜੀ ਜੀ ਜੀ। ਆਇਆ।
ਲਓ ਵੀ ਦੋਸਤੋ, ਬਾਈ ਸ਼ੇਰੇ ਦੇ ਘਰ ਦੀਆਂ ਹੁਣ ਜਿਹੜੀਆਂ ਨਵੀਆਂ ਪੱਠਾਂ ਤਿਆਰ ਨੇ, ਜਿਨ੍ਹਾਂ ਤੋਂ ਬਾਈ ਨੇ ਅੱਗੇ ਬੱਚੇ ਲੈਣੇ ਆ ਹਨਾ, ਉਹ ਤੁਹਾਨੂੰ ਦਿਖਾਉਣੇ ਆ। ਜੋ ਛੇ ਪੱਠਾਂ ਨੇ ਇਹ ਜਿਹੜੀਆਂ ਬਾਈ ਨੇ ਘਰੇ ਰੱਖੀਆਂ ਹੋਈਆਂ ਨੇ।
ਦੋ ਕੁ ਲੈ ਗਏ ਜੀ ਧੱਕੇ ਨਾਲ ਚੱਕ ਕੇ।
ਬਾਕੀ ਕਿੰਨੀਆਂ ਵੇਚਤੀਆਂ ਜੀ?
ਅੱਠ ਪੱਠਾਂ ਇਹ ਮੈਂ ਤਿਆਰ ਕਰੀਆਂ ਸੀ ਘਰੇ, ਤੇ ਦੋ ਧੱਕੇ ਕਰਕੇ ਲੈ ਗਏ ਜਿਹੜੇ ਭਰਾ ਆਏ ਸੀ।
ਠੀਕ ਹੈ ਜੀ।
ਹੁਣ ਕੀ ਕਰੀ ਕੀ ਕਰੀਏ, ਦੇਣੀਆਂ ਪਈ।
ਹਾਂਜੀ। ਕਿੰਨੇ ਕਿੰਨੇ ਦੰਦ ਦਾ ਪੱਠਾ ਜੀ ਇਹ?
ਇਹ ਦੋ ਦੋ ਦੰਦ ਸਾਰੀਆਂ ਪੱਠਾਂ ਹੀ।
ਸਾਰੀਆਂ ਦੋ ਦੋ ਦੰਦ ਆ ਜੀ।
ਆਹ ਖੀਰੀ ਹੈ ਜੀ ਪੱਠ, ਉਹ ਕਾਲੀ ਵੀ ਉਰਨੇ ਕਰ ਜਗਦੀਸ਼, ਆਹ ਕਾਲੀ ਵੀ ਖੀਰੀ ਹੈ ਜੀ, ਮੂੰਹ ਪੱਟ ਕੇ ਦਿਖਾ ਜਗਦੀਸ਼।
ਠੀਕ ਹੈ ਜੀ। ਅੱਛਾ, ਇਹ ਕਾਲੀ ਵੀ ਖੀਰੀ ਹੈ ਜੀ। ਕਿੰਨੀ ਕਿੰਨੀ ਹਾਈਟ ਤੇ ਹੋਣਗੀਆਂ ਜੀ?
ਹਾਂਜੀ, ਉਹ ਤਾਂ ਅਠੱਤੀ ਗਈ ਹੋਣੀ ਹੈ ਜੀ, ਇਹ ਪੈਂਤੀ ਛੱਤੀ ਇਹ ਹੋਊਗੀ।
ਲਓ ਜੀ, ਆਹ ਦੇਖੋ ਬਈ, ਆਹ ਵੀ ਖੀਰੀ ਹੈ ਹਨਾ,
ਹਾਂਜੀ, ਉਹ ਦੋ ਦੰਦ ਜੀ, ਉਹ ਦੇਖੋ,
ਆਹ ਦੋ ਦੰਦ ਆ ਜੀ। ਦੇਖੋ ਜੀ,
ਇਹ ਇਕਤਾਲੀ ਇੰਚ ਹਾਈਟ ਹੈ ਦੀ।
ਲਓ ਬਈ ਦੇਖੋ ਇਹ।
ਹਾਂਜੀ, ਇਹ ਸਾਰੀਆਂ ਦੋ ਦੋ ਦੰਦ ਨੇ।
ਠੀਕ ਆ ਬਈ। ਇਹਨਾਂ ਚੋਂ ਬਈ ਕੋਈ ਗੱਭਣ ਵੀ ਕਰਾਈਆਂ ਕਿ ਖਾਲੀ ਨੇ ਸਾਰੇ?
ਹਾਂਜੀ, ਇੱਕ ਗੱਭਣ ਆ ਧੱਕੇ ਨਾਲ ਹੋ ਗਈ ਜੀ।
ਅੱਛਾ, ਇਹ ਲੱਗ ਗਈ ਵਿੱਚ।
ਹਾਂਜੀ, ਇਹਦਾ ਪਤਾ ਨਹੀਂ ਲੱਗਿਆ, ਇਹ ਹੋ ਗਈ ਸੀ, ਬਾਕੀ ਸਾਰੀਆਂ ਖਾਲੀ।
ਠੀਕ ਹੈ ਜੀ। ਜਿਹੜੀ ਆ ਬਾਈ ਦੇ ਹੱਥ 'ਚ ਪੱਠ ਆ ਜੀ, ਇਹ ਕਿੰਨੇ ਟਾਈਮ ਦੀ ਹੋ ਗਈ ਹੈ ਜੀ?
ਹਾਂਜੀ ਹਾਂਜੀ। ਇਹ ਮੇਰੇ ਖਿਆਲ ਦੋ ਦੰਦ ਜੀ, ਪੱਟੇ ਦੰਦ ਜੀ।
ਦੋ ਦੰਦ ਆ ਬਈ, ਦੇਖੋ ਹਨਾ, ਬਹੁਤ ਸੋਹਣੀ ਪੱਠ ਆ ਇਹ।
ਹਾਂਜੀ ਹਾਂਜੀ।
ਲਓ ਜੀ, ਦੇਖੋ ਬਈ, ਲਓ ਬਈ, ਇੱਕ ਦੰਦ ਕੱਢੀ ਜਾਂਦੀ ਆ ਹਨਾ। ਦੇਖੋ ਬਈ, ਇਹ ਬਈ ਕਿਹੜੇ ਬੱਕਰੇ ਦੀਆਂ ਨੇ ਸਾਰੀਆਂ ਪੱਠਾਂ?
ਇਹ ਸਾਰੀਆਂ ਭੂਤ ਦੀਆਂ।
ਭੂਤ ਦੀਆਂ ਨੇ ਜੀ।
ਹਾਂਜੀ ਹਾਂ।
ਦੇਖੋ ਬਈ, ਬਹੁਤ ਸੋਹਣੀਆਂ ਪੱਠਾਂ ਨੇ ਜੀ।
ਇਹ
ਅੱਗੇ ਇਹ ਤਿਆਰ ਹੋ ਰਹੀਆਂ ਨੇ ਬਾਈ ਦੇ ਫਾਰਮ ਦੇ ਵਿੱਚ ਤੇ ਇਹਨਾਂ ਤੋਂ ਅੱਗੇ ਬੱਚੇ ਲਏ ਜਾਣਗੇ ਜੀ। ਦੇਖੋ ਜੀ, ਸਭ ਤੋਂ ਵੱਡੀ ਇਹ ਪੱਠ ਆ ਜਿਹੜੀ ਬਾਈ ਦੇ ਹੱਥ 'ਚ ਆ। ਇਹ ਕਿਹੜੀ ਬੱਕਰੀ ਦੀ ਹੈ ਜੀ?
ਇਹ ਤਰ ਇਹ ਤਰਤਾਲੀ ਇੰਚ ਕਰ ਗਈ, ਉਹਦੀ ਭੈਣ ਹੈ ਜੀ ਕੈਪਟਨ ਦੀ, ਜਿਹੜਾ ਦੋ ਦੰਦ ਬੱਚਾ ਕੈਪਟਨ, ਇਹ ਉਹਦੀ ਭੈਣ ਹੈ ਇਹ ਵੀ।
ਅੱਛਾ, ਉਹ ਬੱਕਰੇ ਦੀ ਭੈਣ ਹੈ ਜੀ। ਠੀਕ ਹੈ, ਇੱਕੋ ਸੂਏ ਦੇ ਨੇ ਦੋਨੇ ਜੀ?
ਹਾਂਜੀ ਹਾਂਜੀ, ਇਹ ਤਿੰਨ ਬੱਚੇ ਸੀਗੇ ਜੀ।
ਅੱਛਾ ਜੀ,
ਇੱਕ ਬੱਚਾ ਮੈਂ ਸੇਲ ਕਰਤਾ ਸੀ, ਉਹ ਇੱਥੇ ਲਾਗੇ ਖੜਾ ਆਪਣੇ, ਤੇ ਇੱਕ ਆਹ ਪੱਠ ਤੇ ਉਹ ਵੀ ਤਰਤਾਲੀ, ਇਹ ਵੀ ਤਰਤਾਲੀ ਇੰਚ ਕਰ ਗਈ ਕਰ।
ਠੀਕ ਹੈ ਜੀ। ਬਹੁਤ ਸੋਹਣੀ ਪੱਠ ਆ ਬਈ, ਤਰਤਾਲੀ ਇੰਚ ਆ।
ਹਾਂਜੀ, ਦੋ ਦੰਦ ਪੱਠ, ਤਰਤਾਲੀ ਇੰਚ ਹਾਈਟ ਕਰ ਗਈ।
ਠੀਕ ਹੈ ਜੀ। ਇਹਨਾਂ ਨੂੰ ਫਿਰ ਬਈ ਹੁਣ ਕਦੋਂ ਲਵਾਓਗੇ, ਕ੍ਰਾਸ ਕਦੋਂ ਕਰਾ ਰਹੇ ਹੋ ਇਹਨਾਂ ਨੂੰ?
ਇਹ ਚਾਰ ਕੁ ਦੰਦ ਤੇ ਕਰਵਾ ਦਾਂਗੇ।
ਚਾਰ ਦੰਦ ਤੇ ਜੀ।
ਹਾਂਜੀ ਹਾਂਜੀ, ਜੇ ਬਾਕੀ ਪੁੱਛ ਲਾਂਗੇ ਬਾਈ ਜੀ ਨੂੰ, ਜਿਵੇਂ ਕਹਿਣਗੇ ਕਰਵਾ ਲਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ
ਦੇਖੋ ਬਈ, ਬਹੁਤ ਸੋਹਣੀਆਂ ਪੱਠਾਂ ਨੇ ਹਨਾ, ਸਾਰੇ ਰੰਗਾਂ ਦੇ ਵਿੱਚ ਨੇ, ਲਾਲ ਡੱਬੀ ਵੀ ਹੈਗੀ ਆ, ਜੈਡ ਬਲੈਕ।
ਹਾਂਜੀ। ਆਹ ਦੇਖੋ, ਸਭ ਤੋਂ ਵੱਡੀ ਗੱਲ ਇਹ ਭੂਤ ਦਾ ਰਿਜ਼ਲਟ ਹੈ।
ਹਾਂਜੀ,
ਲੋਹੀ ਡੱਬੀ, ਕਾਲੀ ਲੋਹੀ, ਸ਼ੇਰੀ, ਆਹ ਦੇਖੋ ਉਹ ਨਾਗਰੀ ਤੇ ਆ ਭੂਰੀ।
ਪੂਰੀ ਨਾਗਰੀ ਆ ਗਈ ਹਨਾ।
ਹਾਂਜੀ, ਪਾਕਿਸਤਾਨੀ ਨਾਗਰੀ, ਅਲੱਗ ਅਲੱਗ ਰੰਗ।
ਛੇ ਪੱਠਾਂ ਨੇ ਬਈ ਤੇ ਛੇਆਂ ਦੇ ਅਲੱਗ-ਅਲੱਗ ਕਲਰ ਪ੍ਰਿੰਟ ਆ ਹਨਾ ਜੀ।
ਹਾਂਜੀ ਹਾਂਜੀ।
ਤੇ ਬਹੁਤ ਸੋਹਣੀਆਂ ਪੱਠਾਂ ਨੇ ਬਈ ਇਹ।